ਜਦੋਂ ਇਹਦੀ ਅੱਧੀ ਗਰੇਸ ਦਿੰਦੇ ਆ ਫੇਰ ਪਤਾ ਲੱਗਦਾ ਕਿ ਦੂਰੋਂ ਟਰੈਕਟਰ ਆਉਂਦਾ, ਜਦੋਂ ਪੂਰੀ ਦਿੰਦੇ ਫੇਰ ਸਾਲਾ ਨਜ਼ਾਰਾ ਹੀ ਬੜਾ ਆਉਂਦਾ।
ਨਹੀਂ, ਇੰਨਾ ਕੀ ਦਿੱਲੀ ਫੋਰਡ ਦਾ ਰਹਿ ਗਿਆ ਲਾ ਲਓ ਇੰਜਣ, ਬਾਕੀ ਸਾਰਾ ਆਪਣਾ 65 ਆ ਤੇ ਦੂਜਾ ਮੂਹਰੇ T20 ਨਵੇਂ ਮਾਡਲ ਵਾਲਾ।
ਇੰਨਾ ਕੁ ਹੈ। ਰੰਗ ਤੇ ਕਿੰਨਾ ਕੁ ਖਰਚਾ ਆ ਗਿਆ ਹੈ?
ਰੰਗ ਰੰਗ ਭਾਜੀ ਕਈਆਂ ਨੇ ਕਹਿਣਾ ਇਹ ਮਹਿੰਗਾ ਬਹੁਤ ਆਇਆ ਆ, 45,000 ਦੀ ਕਿੱਟ ਆਈ ਆ ਪੂਰੀ।
ਅੱਛਾ, ਇਹ ਇੱਥੇ ਤਾਂ ਫੋੜ ਆ, ਪਿੱਛੇ ਕਿਹੜਾ ਕਰਤਾ ਫਿਰ ਇਹ?
ਇਹ ਪਿੱਛੇ 65 ਆ ਭਾਜੀ।
ਪਿੱਛੇ 65 ਕਰਤਾ ਹੈ ਇਹਨੂੰ ਫੜ ਕੇ।
ਹਾਂਜੀ,
ਜਿੱਦਾਂ ਆਪਾਂ ਨਾਰਮਲੀ ਇੱਥੇ ਦੇਖਦੇ ਵੀਡੀਓ ਕਰਦੇ ਹੁੰਦੇ ਟਰੈਕਟਰ ਯਾਰ 100 ਪਲੱਸ ਜਾਂਦਾ, 120 ਤੋਂ ਉੱਤੇ ਵੀ ਜਾਂਦਾ, 150 ਵੀ ਜਾਂਦਾ, ਇਹ 60 ਤੱਕ ਹੀ ਜਾਂਦਾ ਹੈ।
ਇਹ ਬਾਈ ਜੈਨੂੰ ਰੱਖਿਆ ਟਰੈਕਟਰ
ਬੰਪਰ ਤੋਂ ਸ਼ੁਰੂ ਹੋ ਜਾਈਏ, ਵਿਚਾਲਿਓ ਲੰਘ ਕੇ ਹੁੱਕ ਤੱਕ ਚੱਲ ਜਾਓ, ਕਿੰਨਾ ਖਰਚਾ ਆਇਆ?
4.5 ਲੱਖ ਤੋਂ ਪਲੱਸ ਹੋਣਾ
ਇਹਦਾ ਫਾਰਮ ਬਣ ਗਿਆ ਹੈ।
ਪੂਰਾ ਪੂਰਾ।
ਹਾਂ,
ਪਰ ਚਲਾਵਾ ਫੋੜ ਵਾਲਾ ਹੀ ਆ, ਹਲਕਾ ਜਿਹਾ ਰਿਆਲਾ ਰਿਆਲਾ ਜਿਹਾ, ਤੁਸੀਂ ਚਲਾਇਆ ਹੀ ਆ।
ਚਲਾਵਾ ਫੋੜ ਵਾਲਾ ਹੀ ਆ। ਮੈਂ ਚਲਾ ਕੇ ਆਇਆ, ਚਲਾਵਾ ਤਾਂ ਵਾਕਈ ਫੋੜ ਵਾਲਾ ਹੀ ਆ।
ਕਦਾ ਮਾਰਦਾ ਮੈਂ ਹਾਂ, ਮੈਂ ਦੇਖਿਆ ਪੂਰਾ ਝਟਕਾ ਲਈ ਜਾਂਦਾ।
ਉਹ ਮੈਨੂੰ ਲੱਗਦਾ ਸਵਾਦ ਜਿਹਾ ਨਹੀਂ ਆਉਂਦਾ, ਇਹ ਕਰੀ ਜਾਂਦਾ ਵਾ।
ਆ ਸਵਾਦ ਨਹੀਂ ਆਇਆ ਹੈ,
ਤੇ ਤੈਨੂੰ ਨਹੀਂ ਪਤਾ ਵੀ ਪਟਾਕੇ ਨਹੀਂ ਵੱਜਦੇ।
ਉਹਨੇ ਇਹੀ ਸੋਚਿਆ ਹੋਣਾ ਕਿ ਪਟਾਕੇ ਵੱਜਣੇ ਆ।
ਹਾਂ
ਪੜਾਕੇ ਨਹੀਂ।
ਤੇ ਹਾਂ, ਨਵਾਂ ਇੰਜਣ ਕਰਕੇ ਉਹਨੀ ਪਟਾਕੇ ਵਜਾ ਦਈਏ।
ਆਹੋ, ਇਹ ਪੜਾਕੇ ਨਹੀਂ ਪਏ।
ਟਾਇਰ ਹੀ ਲਾ ਲਓ, ਲੱਖ ਦੇ ਟਾਇਰ ਹੀ ਹੋਣੇ ਆ।
ਟਾਇਰ ਆ ਗਿਆ ਜੀ
ਹਾਂ, ਲੱਖ ਰੁਪਏ ਇੱਕ ਸਾਈਡ ਤੇ ਚਲ ਗਿਆ, ਹੁਣ 3.5 ਲੱਖ ਰਹਿ ਗਿਆ।
ਹਾਂਜੀ, ਤੇ ਰਿਮ ਪਾ ਲਓ 50,000 ਇਹ ਲਾ ਲਓ।
ਹਾਂ, 3 ਲੱਖ ਰਹਿ ਗਿਆ।
ਹਾਂ, ਤਿੰਨ ਤੇ 50,000 ਦਾ ਰੰਗ ਲਾ ਲਓ, 45 ਕਿੰਨੇ ਆ, ਬਾਕੀ ਖਾਣ
30-35 ਹਜ਼ਾਰ ਹੁੱਕ ਪੰਪ ਦਾ ਸਿੱਧਾ ਹੀ।
ਹਾਂ
ਪੀਣ ਪਾ ਕੇ 15,000 ਬੰਪਰ ਦਾ ਲਾ ਲਓ ਤੇ ਹੁੱਕ ਦਾ ਲਾ ਲਓ 7,000।
ਹਾਂ ਹਾਂ, ਬਾਕੀ ਅੰਦਰੋਂ ਅੰਦਰੋਂ ਸਾਰਾ ਬਦਲੀ ਕਰਤਾ ਇਹ।
ਇਹਦਾ ਜੇ ਮੋਟੇ ਮੋਟੇ, ਬਾਕੀ ਉਰਾ ਪਰਾ ਦਾ ਵੱਖਰਾ। ਅੰਦਰੋਂ ਸਾਰਾ ਹੀ। ਫੇਰ ਇਲੈਕਟ੍ਰੀਸ਼ਨ ਦਾ ਲਾ ਲਓ 25,000 ਉਹਦਾ ਬਿੱਲ, ਡਬਲ ਕਲੱਚ ਹੋ ਗਿਆ ਤੇ ਉਹ ਕੀ ਕਹਿੰਦੇ ਹੁੰਦੇ ਆ, ਗੇਅਰ 'ਚ ਵੀਡੀਓ ਆ ਗਈ,
ਹੂੰ ਹੂੰ
ਤੇ ਬਰਫੀ ਹੋ ਗਈ,
ਸੈਂਪਲ ਆ ਗਈ।
ਹਾਂ,
ਫੇਰ ਲੈਫਟ ਆਪਣੀ ਇਹਦੀ ਕਪੈਸਿਟੀ ਵੱਧ ਗਈ, ਉੱਦਾਂ 1600 ਆ, ਹੁਣ 2200 ਆ।
ਲੈਫਟ ਹੁਣ ਕਿੰਨੀ ਹੋ ਗਈ? ਅੱਛਾ
ਹਾਂਜੀ, ਤੇ ਫੇਰ ਇਹਦੀਆਂ ਤੇਲ 'ਚ ਡੁੱਬੀਆਂ ਬ੍ਰੇਕਾਂ ਆ, ਇੱਕ ਜਿਹੜੀਆਂ 60 ਨੂੰ ਆਉਂਦੀਆਂ ਆ, ਉਹ ਲੁਬਰੀਕੇਟ ਹੁੰਦੀਆਂ ਆ, ਪ੍ਰੈਸ਼ਰ ਮਾਰਦੀਆਂ, ਪਰ ਡੁੱਬੀਆਂ।
ਅੱਛਾ, ਤੇਲ ਇਮਰਸ ਬ੍ਰੇਕ ਕਹਿੰਦੇ ਨੇ ਹੈ। ਹਾਂ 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 ਹਾਂ।
ਡੁੱਬੀਆਂ ਬ੍ਰੇਕਾਂ।
ਹੈਲੋ ਜੀ, ਹਾਂਜੀ ਮਿੱਤਰੋ, ਸਤਿ ਸ੍ਰੀ ਅਕਾਲ ਜੀ। ਹਾਂ, ਗਰਮੀ ਆ ਗਈ, ਗਰਮੀ ਗਰਮੀ ਹੋ ਗਈ ਮਿੱਤਰੋ। ਤਾਂ ਸਾਡੇ ਮੁੰਡੇ ਨੂੰ ਲੱਗਦੀ ਭਾਈ ਗਰਮੀ, ਜਿਹੜਾ ਕੈਮਰੇ ਵਾਲਾ ਇਹ ਕਹਿੰਦਾ ਛੇਤੀ ਛੇਤੀ ਵੀਡੀਓ ਕਰ ਲਓ ਭਾਈ, ਨਹੀਂ ਤਾਂ ਮੈਂ ਚੱਲਾਂ ਘਰ ਨੂੰ ਹੈ। ਤੇ ਇਸੇ ਕਰਕੇ ਭਾਈ ਆਪਾਂ ਸਾਰੇ ਬੰਦੇ ਛੇਤੀ ਛੇਤੀ ਇਕੱਠੇ ਕਰ ਲਏ। ਮਾੜਾ ਪਿੱਛੇ ਹੋ ਕੇ ਦਿਖਾ ਦੇ ਮਿੱਤਰਾ ਹੈ। ਇਧਰ ਬਾਈ ਕਾਲਾ ਵੀਰਾ, ਉਧਰ ਤਜਿੰਦਰ ਵੀਰਾ, ਉਧਰ ਸ਼ੌਂਕੀ ਵੀਰਾ, ਤਾਂ ਬਾਕੀ ਸਾਰੇ ਆਪਣੇ ਉਹ ਜਿਹੜੇ ਟੀਮ ਮੈਂਬਰ ਆ ਭਾਈ। ਆਪਾਂ ਖੜੇ ਆ ਬਾਈ ਕਾਲੇ ਬੱਕਰੇ ਹੈ।
ਕਾਲੇ ਬੱਕਰੇ
ਤੇ ਬਾਈ ਆਹ ਟਰੈਕਟਰ ਆ, ਇਹ ਜਦੋਂ ਆਪਾਂ ਪਹਿਲੀ ਵਾਰੀ ਟੱਕਰੇ ਸੀ ਉਦੋਂ ਸੀਗਾ ਨਾ ਟਰੈਕਟਰ ਉਰੇ ਖੜਿਆ।
ਇਹ ਉਦੋਂ ਸੀਗਾ ਤੇ ਇਹਦਾ ਸਾਰਾ ਅੰਜਰ ਪੰਜਰ ਖੋਲੇ ਸੀਗੇ
ਇਹ ਹੁਣ ਤਿਆਰ ਹੋਇਆ ਇੰਨੀ ਲੇਟ?
ਇਹ। ਹਾਂਜੀ, ਹੁਣ ਹੋਇਆ ਐ ਟਾਈਮ ਲੱਗ ਗਿਆ, ਕੈਮਰਾਮੈਨ ਡਿੱਗ ਗਿਆ।
ਹਾਂ, ਉਹ ਦੇਖ ਹੈ। ਹਾਂ, ਇਹ ਸਾਰਾ ਦੁਬਾਰਾ ਤਿਆਰ ਕਰਿਆ।
ਹਾਂ, ਦੁਬਾਰਾ ਕੀਤਾ ਇਸੇ ਕਰਕੇ ਆ ਦੋ ਚੀਜ਼ਾਂ ਨਾਲ ਰੱਖੀਆਂ ਵੀ ਉਹ ਟਰੈਕਟਰ ਹੀ ਆ,
ਨਿਸ਼ਾਨੀ ਰੱਖੀ ਮਾੜੀ ਜੀ ਸਾਂਸ
ਅੱਛਾ,
ਇੱਕ ਸਲਾਂਸਰ ਦੀ ਤੇ ਇੱਕ ਏਅਰ ਕੈਲੰਡਰ ਦੀ। ਨਹੀਂ ਤਾਂ ਕਿਸੇ ਨੇ ਮੰਨਦਾ ਨਹੀਂ ਸੀਗਾ ਕੋਈ, ਉਹੀ ਆ।
ਹਾਂ, ਆਹੋ, ਉਹਨੇ ਸਾਰੀ ਦਸ਼ਾ ਹੀ ਬਦਲ ਗਈ ਟਰੈਕਟਰ ਦੀ ਹੈ।
ਹਾਂ,
ਇਹ ਤਾਂ ਯਾਰ ਚਲਾ ਕੇ ਤਾਂ ਮੈਂ ਵੀ ਦੇਖਿਆ ਇਹਨੂੰ ਰੋਡ ਦੇ ਉੱਤੇ।
ਮਿੱਲੇ ਵੀ ਲੈ ਕੇ ਆਏ ਆ।
ਹਾਂ, ਆਹੋ, ਜਦੋਂ ਇਹਦੀ ਅੱਧੀ ਗਰੇਸ ਦਿੰਦੇ ਆ ਫੇਰ ਪਤਾ ਲੱਗਦਾ ਕਿ ਦੂਰੋਂ ਟਰੈਕਟਰ ਆਉਂਦਾ, ਜਦੋਂ ਪੂਰੀ ਦਿੰਦੇ ਫੇਰ ਸਾਲਾ ਨਜ਼ਾਰਾ ਹੀ ਬੜਾ ਆਉਂਦਾ।
ਹਾਂ, ਟਰੈਕਟਰ ਵਧੀਆ ਉੱਦਾਂ ਚਲਾਉਣ ਚਲਾਉਣ ਨੂੰ।
ਇਹ ਵੈਸੇ ਤਾਂ ਚੀਜ਼ ਹੀ ਬੜੀ ਸੋਹਣੀ ਬਣ ਗਈ ਆ। ਇਹ ਚ ਕਰ ਕੀ ਕੀ ਦਿੱਤਾ ਉਦਾਂ? ਮੋਹਰੇ ਮੋਹਰੇ ਫੋੜ ਹੀ ਆ ਇਹ, ਮੈਂ ਕਹਿੰਦਾ
ਨਹੀਂ, ਇੰਨਾ ਕੀ ਦਿੱਲੀ ਫੋਰਡ ਦਾ ਰਹਿ ਗਿਆ ਲਾ ਲਓ ਇੰਜਣ,
ਇੰਨਾ ਕੁ ਹੈ। ਆ ਜਾ ਆ ਜਾ, ਥੱਲੇ ਉਤਰਿਆ।
ਬਾਕੀ ਸਾਰਾ ਯਾਰ ਇਹ ਆਪਣਾ 65 ਆ ਤੇ ਦੂਜਾ ਮੂਹਰੇ T20 ਨਵੇਂ ਮਾਡਲ ਵਾਲਾ।
ਆਹ ਇਹ ਗਾਹਕ ਦਾ ਟਰੈਕਟਰ ਨਹੀਂ ਹੈਗਾ, ਇਹ ਆਪਣਾ ਹੀ ਆ।
ਕਲਾਸਿਕ ਵਾਲਾ ਚੁੱਲ੍ਹਾ ਲੱਗ ਗਿਆ ਮੂਹਰੇ।
ਇਹ ਉਹੀ ਟਰੈਕਟਰ ਜਿਹੜਾ ਭਾਜੀ ਕਹਿੰਦੇ ਤਸੱਲੀ ਨਾਲ ਪੂਰੀ ਟੀਮ ਨੇ ਬਣਾਇਆ।
ਨਹੀਂ ਆਪ ਹੌਲੀ ਹੌਲੀ ਬਣਾਇਆ ਜਾਂਦਾ ਘੜਿਆ
ਤਸੱਲੀ ਬਹੁਤ ਲਾਤੀ
ਹਾਂ,
ਐਨ ਸਾਂਚਾ ਲਾ ਕੇ।
ਇਹਦੇ ਤੇ। ਹਾਂ,
ਪੂਰਾ
ਹਾਂ
ਰੰਗ ਤੇ ਕਿੰਨਾ ਕੁ ਖਰਚਾ ਆ ਗਿਆ ਹੈ?
ਰੰਗ ਰੰਗ ਭਾਜੀ, ਕਈਆਂ ਨੇ ਕਹਿਣਾ ਇਹ ਮਹਿੰਗਾ ਬਹੁਤ ਆਇਆ ਆ, 45,000 ਦੀ ਕਿੱਟ ਆਈ ਆ ਪੂਰੀ।
ਅੱਛਾ,
ਤੇ ਭਾਜੀ ਰੰਗ ਦੀ 2K ਦੀ ਕਿੱਟ ਆ ਨਾ ਸਾਰੀ A to Z, ਜਿਹਦਾ ਚੈਸੀ ਤੇ ਵੀ ਉਹੀ ਹੋ ਗਿਆ।
ਰੰਗ ਦੀ ਹੈ। ਅੱਛਾ,
ਠੀਕ ਹੈ ਜੀ, 2K ਰੰਗ ਆ, ਰੰਗ ਦੀ ਕਿੱਟ ਜਿਹੜੀ 45,000 ਦੀ ਕਿੱਟ ਆ, ਜਾਣੀ ਕਿ ਮਿਹਨਤ ਤੋਂ ਬਾਹਰ ਆ,
ਮਿਹਨਤ ਤੁਹਾਡੇ ਆ।
ਮਿਹਨਤ ਪਾਈ ਨਹੀਂ,
ਮਿਹਨਤ ਤੋਂ ਬਾਹਰ ਕਿੱਟ ਹੀ ਇੰਨੇ ਦੀ ਆ 45,000 ਦੀ ਜਨਾਬ।
ਕਿਉਂਕਿ ਮਿਹਨਤ ਆ ਨਹੀਂ ਪਾਈ, ਦੁਕਾਨੇ ਸਾਰੇ ਆਪ ਹੀ ਲੱਗੇ, ਕਿਉਂਕਿ ਹਰੇਕ ਦਾ ਆਪਣਾ ਹੀ ਟਰੈਕਟਰ ਆ।
ਹਾਂ ਹਾਂ,
ਟਰਾਲੀ ਖੁੱਬ ਗਈ ਤਾਂ ਵੀ ਲੈ ਜਾਣਾ, ਮਿਲੇ ਨਹੀਂ ਮਿਲਦਾ ਟਰੈਕਟਰ ਤਾਂ ਲੈ ਜਾਣਾ।
ਤਾਂ ਲੈ ਜਾਣਾ ਬਸ,
ਅੱਛਾ
ਹਾਂ
ਜਾਣੀ ਕਿ ਜਿਹੜਾ ਕੋਈ ਆਉਂਦਾ ਸੀ ਚੱਕ ਕੇ ਗ੍ਰਾਈਂਡਰ ਉੱਥੋਂ ਸਾਫ਼ ਕਰ ਲਾ ਪਾ, ਕਰ ਲਾ ਭਾਈ, ਤੇ ਸਾਰੇ ਕਰਦੇ ਸੀ।
ਹਾਂ
ਅੱਛਾ, ਇਹ ਘਰ ਦਾ ਛੋਟਾ ਮੁੰਡਾ ਹੈ।
ਹਾਂ,
ਹਾਂ, ਨਹੀਂ ਵੱਡਾ ਹੀ ਲਾ ਲਓ, ਨਹੀਂ ਲਾਡਲਾ ਕੁਝ ਕਰਦਾ ਨਹੀਂ ਹੁੰਦਾ।
ਲਾਡਲਾ ਪੁੱਤ ਕਹਿ ਲਓ, ਲਾਡਲਾ ਪੁੱਤ ਕਹਿ ਲਓ ਹੈ।
ਹੈ ਆਹਾ, ਇਹ ਇੱਥੇ ਤਾਂ ਫੋੜ ਆ, ਪਿੱਛੇ
ਹਾਂ,
ਹਾਂ,
ਕਿਹੜਾ ਕਰਤਾ ਫਿਰ ਇਹ?
ਇਹ ਪਿੱਛੇ 65 ਆ ਭਾਜੀ।
65 ਹੈ ਜੀ,
ਪਿੱਛੇ 65 ਕਰਤਾ ਹੈ ਇਹਨੂੰ ਫੜ ਕੇ।
ਹਾਂਜੀ,
ਜਿੱਦਾਂ ਆਪਾਂ ਨਾਰਮਲੀ ਇੱਥੇ ਦੇਖਦੇ ਵੀਡੀਓ ਕਰਦੇ ਹੁੰਦੇ ਟਰੈਕਟਰ ਯਾਰ 100 ਪਲੱਸ ਜਾਂਦਾ, 120 ਤੋਂ ਉੱਤੇ ਵੀ ਜਾਂਦਾ, 150 ਵੀ ਜਾਂਦਾ, ਇਹ 60 ਤੱਕ ਹੀ ਜਾਂਦਾ ਹੈ।
60 ਕੁ ਤੱਕ ਹੀ।
ਇਹ ਬਾਈ ਜੈਨੂੰ ਰੱਖਿਆ ਟਰੈਕਟਰ, ਇਹ ਮਨੀਕਰਨ ਨੂੰ ਲੈ ਕੇ ਜਾਣਾ, ਮਨੀਕਰਨ ਸਾਹਿਬ ਨੂੰ।
ਹਾਂ ਆਹਾਂ, ਇਹਨੂੰ ਤਾਂ ਕੀਤਾ ਹੈ।
ਹਾਂਜੀ, ਇਹ ਤਿਆਰ ਕੀਤਾ, ਕਹਿੰਦੇ ਮੱਥਾ ਬੱਲੋ ਉੱਥੇ ਟਿਕਾਉਣਾ ਆ।
ਅੱਛਾ, ਉਹਦਾ ਵਿੱਚ ਰੰਗ ਨੂੰ ਛੱਡ ਦਈਏ ਹੈ, ਬੰਪਰ ਤੋਂ ਸ਼ੁਰੂ ਹੋ ਜਾਈਏ, ਵਿਚਾਲਿਓ ਲੰਘ ਕੇ ਹੁੱਕ ਤੱਕ ਚੱਲ ਜਾਓ, ਕਿੰਨਾ ਖਰਚਾ ਆਇਆ?
ਹਾਂਜੀ,
4.5 ਲੱਖ ਤੋਂ ਪਲੱਸ ਹੋਣਾ।
ਆ ਹੀ ਗਿਆ ਹੋਣਾ ਇੰਨਾ ਕੁ ਭਾਜੀ ਆ ਗਿਆ।
4.5 ਲੱਖ ਤੋਂ ਪਲੱਸ।
ਹਾਂਜੀ,
ਟਾਇਰ ਹੀ ਲਾ ਲਓ, ਲੱਖ ਦੇ ਟਾਇਰ ਹੀ ਹੋਣੇ ਆ।
ਟਾਇਰ ਆ ਗਿਆ ਜੀ
ਹਾਂ, ਲੱਖ ਰੁਪਇਆ ਇੱਕ ਸਾਈਡ ਤੇ ਚੱਲ ਗਿਆ, ਹੁਣ 3.5 ਲੱਖ ਰਹਿ ਗਿਆ।
ਹਾਂਜੀ, ਤੇ ਰਿਮ ਪਾ ਲਓ 50,000 ਇਹ ਲਾ ਲਓ।
ਹਾਂ, 3 ਲੱਖ ਰਹਿ ਗਿਆ।
30-35 ਹਜ਼ਾਰ ਹੁੱਕ ਪੰਪ ਦਾ ਸਿੱਧਾ ਹੀ।
ਹਾਂ, ਤਿੰਨ ਤੇ 50,000 ਦਾ ਰੰਗ ਲਾ ਲਓ, 45 ਕਿੰਨੇ ਆ, ਬਾਕੀ ਖਾਣ ਪੀਣ ਪਾ ਕੇ 15,000 ਬੰਪਰ ਦਾ ਲਾ ਲਓ ਤੇ ਹੁੱਕ ਦਾ ਲਾ ਲਓ 7,000।
ਹਾਂ ਹਾਂ ਹਾਂ, ਬਾਕੀ ਅੰਦਰੋਂ ਅੰਦਰੋਂ ਸਾਰਾ ਬਦਲੀ ਕਰਤਾ ਇਹ।
ਇਹਦਾ ਜੇ ਮੋਟੇ ਮੋਟੇ, ਬਾਕੀ ਉਰਾ ਪਰਾ ਦਾ ਵੱਖਰਾ, ਅੰਦਰੋਂ ਸਾਰਾ ਹੀ। ਫੇਰ ਇਲੈਕਟ੍ਰੀਸ਼ੀਅਨ ਦਾ ਲਾ ਲਓ 25,000 ਉਹਦਾ ਬਿੱਲ।
ਉਹਦਾ ਲੱਗ ਗਿਆ,
ਹੂੰ, ਅੱਛਾ,
ਹਾਂ, ਬਾਕੀ ਅੰਦਰ ਵਾਲਾ ਨਹੀਂ ਆਪਾਂ ਇਹ ਦੱਸਿਆ।
ਆਹ ਟਾਇਰ ਕਾਹਦੇ ਪਾਏ ਹੋ ਮੂਹਰੇ ਯਾਰ, ਸੋਹਣੇ ਲੱਗਦੇ ਹਨ।
ਇਹ ਟਰੈਕਟਰ ਆਪਣੇ 56 20 ਦੇ ਆ ਭਾਜੀ, ਉਹਦਾ ਜੌਂਡੀਅਰ ਨੂੰ ਪੱਲੋਂ ਆਉਣ ਲੱਗੇ ਸੀ ਤੇ 911 ਨੂੰ ਵੀ ਇਹੀ ਆਉਂਦੇ ਆ।
ਹੂੰ, ਹਾਂ, ਨਹੀਂ ਤਾਂ ਨਾਰਮਲੀ ਆਪਾਂ ਦੇਖਦੇ ਸਾਰੇ ਨੇ ਬੜੇ ਪਾਏ ਹੁੰਦੇ ਆ ਇਹ।
ਬੜੇ ਪਾਏ ਹੋ
ਉਹ ਫਿਰ ਟਰੈਕਟਰ 6600 ਵਾਲਾ ਹੈ ਨਾ, ਲੋਕੀ ਇਹਦੀ ਫੀਸ ਬਣਦੀ ਆ, ਨਹੀਂ ਤਾਂ ਮੂਹਰੇ ਇੰਨਾ ਸੋਹਣਾ ਹੀ ਲੱਗਦਾ।
ਅੱਛਾ,
ਜੇ ਪਾਈਏ 11 ਨੰਬਰ, ਉਹ ਉਹਦੇ ਭਲਵਾਨ ਜਿਹਾ ਲੱਗਦਾ ਆ, ਇਦਾਂ ਜੈਨੂਅਲੀ ਚੀਜ਼ ਸੋਹਣੀ ਲੱਗਦੀ ਆ।
ਹੂੰ, ਹਾਂ, ਆਹਾਂ, ਇਹਦਾ
ਮਿਲ 'ਚ ਵੀ ਜਾ ਕੇ ਨਾ ਰੌਣਕ ਲੱਗ ਜਾਂਦੀ ਸੀ ਆ ਟਰੈਕਟਰ ਜਿੱਥੇ ਖੜਾ ਕਰਦੇ, ਸਾਰਿਆਂ ਦੇ ਦੂ ਕੇ ਇੱਕ ਨੌਕਸੀ ਕੱਢਿਆ ਸਲਾਂਸਰ ਦਾ।
ਅੱਛਾ, ਇਹ ਬਦਲਿਆ ਨਹੀਂ।
ਭਾਜੀ, ਫੇਰ ਗੱਲਾਂ ਵੀ ਕਰਨ ਨੂੰ ਚਾਹੀਦਾ
ਹਾਂ
ਅੱਛਾ, ਕਿ ਟਰੈਕਟਰ ਉਹੀ ਆ ਤਾਂ ਦੱਸਣ ਨੂੰ ਲਾ ਰੱਖਿਆ ਇਹ
ਬੰਦਾ ਯਾਰ, ਦੂਜੇ ਕਹਿੰਦਾ ਰੰਗ। ਹਾਂ,
ਹਾਂ, ਉਹੀ ਭਰਾਵਾ, ਕਈ ਬੰਦੇ ਆ ਕੇ ਕਹਿੰਦੇ ਆ ਇੰਨੇ ਪੈਸੇ ਲਾ ਲੈ ਨਵਾਂ ਲੈ ਲਓ।
ਹੈ। ਹਾਂ,
ਹੁਣ ਦੱਸੋ ਨਵਾਂ ਆ ਇਹਦੇ ਬਰੋਬਰ ਖੜਾ ਕਰ ਲਓ, ਹੈਗਾ ਇਹਦੇ ਬਰੋਬਰ ਜੋਗਾ?
ਨਵੇਂ ਨਾਲੋਂ ਵੱਧ ਫੀਚਰ ਤਾਂ ਪਾਤੇ ਆ ਤੁਸੀਂ ਇਹਦੇ ਚ
ਹਾਂ,
ਪੂਰਾ ਟੌਪ ਮਾਡਲ ਹੋ ਗਿਆ।
ਹੋਰ।
ਉਹੀ
ਹਾਂ, ਪਿੱਛੇ ਪਿੱਛੇ ਕਿਹੜੇ ਫੀਚਰ ਪਾਤੇ ਇਹ ਚ ਹੁਣ?
ਪਿੱਛੇ ਭਾਜੀ EPA ਸਭ ਤੋਂ ਵੱਡਾ ਫੀਚਰ ਇਹੀ ਆ, ਤੇ ਇੱਕ ਗਰਾਊਂਡ ਵੱਡਾ ਆ
ਹਾਂ ਹਾਂ,
EPI ਵੱਡਾ, EPI ਹੋ ਗਿਆ, ਕਰਾਊਨ ਵੱਡਾ ਹੋ ਗਿਆ।
ਹੂੰ
ਠੀਕ ਹੈ ਜੀ, ਤੇ ਉਹਦੇ ਵਿੱਚ ਹੀ ਸਾਰਾ ਕੁਝ ਹੀ ਹੈ, ਜਿੱਦਾਂ ਮੰਨ ਲਓ ਰਿਵਰਸ ਪੀਟੀਓ ਵੀ,
ਜਿਹੜਾ ਉਹ 'ਚ ਤੁਹਾਨੂੰ ਮੋਟਾ ਮੋਟਾ ਦੱਸ ਦਿੰਦੇ ਆ, ਡਬਲ ਕਲੱਚ ਹੋ ਗਿਆ ਤੇ ਉਹ ਕੀ ਕਹਿੰਦੇ ਹੁੰਦੇ ਆ, ਗੇਅਰ 'ਚ ਵੀਡੀਓ ਆ ਗਈ,
ਹੂੰ ਹੂੰ
ਰਿਵਰਸ
ਸੈਂਪਲ ਆ ਗਈ, ਫੇਰ ਲੈਫਟ ਆਪਣੀ ਇਹਦੀ ਕਪੈਸਿਟੀ ਵੱਧ ਗਈ, ਉੱਦਾਂ 1600 ਆ, ਹੁਣ 2200 ਆ।
ਹਾਂ, ਲੈਫਟ ਹੁਣ ਕਿੰਨੀ ਹੋ ਗਈ? ਅੱਛਾ
ਹਾਂਜੀ, ਤੇ ਫੇਰ ਇਹਦੀਆਂ ਤੇਲ 'ਚ ਡੁੱਬੀਆਂ ਬ੍ਰੇਕਾਂ ਆ।
ਅੱਛਾ, ਤੇਲ ਇਮਰਸ ਬ੍ਰੇਕ ਕਹਿੰਦੇ ਨੇ ਹੈ।
ਇੱਕ ਜਿਹੜੀਆਂ 60 ਨੂੰ ਆਉਂਦੀਆਂ ਆ,
ਹਾਂ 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 ਹਾਂ
ਉਹ
ਉਹ ਲੁਬਰੀਕੇਟ ਹੁੰਦੀਆਂ ਆ, ਪ੍ਰੈਸ਼ਰ ਮਾਰਦੀਆਂ, ਪਰ ਡੁੱਬੀਆਂ।
ਹਾਂ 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 ਹਾਂ।
ਡੁੱਬੀਆਂ ਬ੍ਰੇਕਾਂ।
ਤੇ ਦੂਜਾ ਇਹ ਮਗਲਾ ਹਿੱਸੇ ਦਾ ਕਦੀ ਵੀ ਨਹੀਂ ਹਿੱਲ ਸਕਦਾ, ਰੱਬ ਦੀ ਦਇਆ ਨਾ।
ਅੱਛਾ।
ਬਸ EPI ਆ, ਫੇਰ ਡਿਸਟ੍ਰੀਬਿਊਟਰ ਆ ਗਏ,
EPI ਹੈਗਾ ਇਸ ਨੂੰ ਪਲਾਂਟਰ ਕੰਮ ਕੀਤਾ ਇਹਨੇ।
ਹੂੰ
ਯਾਨੀ ਕਿ ਇੱਕ ਆ ਮੋਹਲੀ ਚੀਜ਼ ਨਾਲ ਇੰਨਾ ਕੁਝ ਵੱਧ ਗਿਆ।
ਹੂੰ।
ਬਾਕੀ ਤੁਸੀਂ ਚਲਾਇਆ ਕੰਫਰਟੇਬਲ ਤਾਂ ਤੁਹਾਨੂੰ ਪਤਾ ਲੱਗ ਹੀ ਗਿਆ ਹੋਣਾ ਕਿੰਨਾ ਕੁ।
ਕੰਫਰਟੇਬਲ ਵੀ ਆ, ਲੋਕ ਦੇਖਦੇ ਵੀ ਬਹੁਤ ਆ।
ਹਾਂ
ਨਵਾਂ ਹਾਲੈਂਡ ਕਢਾਏ ਤੇ ਇਹਨਾਂ ਨਹੀਂ ਦੇਖਣਗੇ ਜਿੰਨਾ ਭਾਈ ਇਹਨੂੰ ਰੋਡ ਤੇ ਤੁਰੇ ਜਾਂਦੇ ਨੂੰ ਦੇਖਦੇ ਆ।
ਬਸ ਇਹੋ ਆਹੀ ਗੱਲ ਆ ਗਈ ਨਾ ਉਹੀ ਕਿ ਪੈਸੇ ਇੰਨੇ ਦਾ ਨਵਾਂ ਆ ਜਾਣਾ ਸੀਗਾ,
ਹਾਂ,
ਹਾਂ
ਦੇਖਣ ਵਾਲੀ ਗੱਲ ਆ ਗਈ, ਹਾਂ ਵੀ ਕੁਛ ਕੀਤਾ।
ਹਾਂ, ਸਾਰੇ ਦੇਖਦੇ
ਠੀਕ ਹੈ ਜੀ।
ਰੀਝ ਹੈ।
ਭਾਈ ਹੈ, ਰੀਝ ਲਾਤੀ ਭਾਈ ਪੂਰੀ।
ਹਾਂ,
ਤੇ ਹੁਣ ਰਹਿ ਗਿਆ ਕੁਝ ਕਰਨ ਨੂੰ ਇਹਦਾ ਕਿ ਨਹੀਂ?
ਮਾੜਾ ਮੋਟਾ ਸੁਨੱਖਾ ਹੋਰ ਹੋਈ ਜਾਣਾ ਹੌਲੀ ਹੌਲੀ।
ਹੋ ਹੀ ਜਾਣਾ ਹੌਲੀ ਹੌਲੀ।
ਹਾਂ ਹਾਂ।
ਡੈਕ ਲੱਗਣਾ, ਛਤਰੀ ਲੱਗਣੀ ਆ, ਮੋਹਰੇ ਬੀਟ ਪੈਣੇ ਹਜੇ।
ਅੱਛਾ ਅੱਛਾ, ਮੀਟਰ ਬਦਲੀ ਕਰਨਾ ਆ।
ਮੀਟਰ ਨਹੀਂ, ਮੀਟਰ ਰੀਜਨਲ ਰੱਖਣਾ ਭਾਈ,
ਹਾਂ।
ਮੀਟਰ ਰੀਅਲੀ ਆ।
ਸੋਹਣਾ ਇਹੀ ਲੱਗਦਾ ਭਾਈ,
ਅੱਛਾ, ਉਹ ਨਹੀਂ ਕਰਨਾ ਬਦਲੀ ਹੈ।
ਉਹ ਨਹੀਂ ਬਦਲੀ ਕਰਨਾ।
ਹੂੰ।
ਇੱਕ ਮਾੜਾ ਮੋਟਾ ਪੰਪ ਕਰਨਾ।
ਹਜੇ ਉਹ ਵੀ ਕਰਨਾ ਹਜੇ ਹੈ, ਹੋਰ ਕਰਨਾ,
ਹਾਂ ਹੋਰ ਹਾਂ, ਹਜੇ ਉਹ ਵਾਲੀ ਸਵਾਦ ਨਹੀਂ ਆਇਆ,
ਤੇ
ਉਹ ਕਿਹੜਾ ਸਵਾਦ ਲੈਣਾ ਹੁਣ?
ਉਹ ਸਵਾਦ ਆਉਂਦਾ ਹੀ ਨਹੀਂ ਜਿਹੜਾ।
ਅੱਛਾ।
ਤਾਂ ਜਿਹੜੀ ਨਾ ਵਧੀ ਰਹਿੰਦੀ ਬੰਦੇ ਦੀ, ਆ ਵੀ ਹੋ ਜਵੇ ਉਹ ਵੀ ਹੋ ਜਵੇ,
ਹਾਂ,
ਹਾਂ
ਉਹ ਬਸ ਵੀ ਕੁਛ ਨਾ ਕੁਛ ਕਰੀ ਜਾਣਾ ਆ।
ਹਾਂ।
ਠੀਕ ਹੈ ਨਾ ਜੀ।
ਗਾਂਹ ਤੋਂ ਗਾਂਹ।
ਅੱਛਾ, ਇਹਦਾ ਤਾਂ ਗਾਂਹ ਤੋਂ ਗਾਂਹ ਕਰੀ ਜਾਂਦੇ ਆ। ਕਾਹ ਪਿੱਛੇ ਮਹਿੰਦਰਾ ਖੜਿਆ ਸੀਗਾ ਹੈ,
ਹਾਂਜੀ
ਹਾਂਜੀ,
ਮੇਰਾ ਮੈਨੂੰ ਕਹਿੰਦਾ ਸੀ, ਕਹਿੰਦਾ ਯਾਰ ਇਹਦਾ ਸਪੈਸ਼ਲੀ ਦੱਸਿਓ ਕਿ ਇਹਦੇ ਤੇ ਮੋਡੀਫਿਕੇਸ਼ਨ ਬਹੁਤ ਕਰ ਲਈ ਆਪਾਂ ਜਿਹੜੀ ਸਾਨੂੰ ਚਾਹੀਦੀ ਸੀਗੀ ਹੈ। ਇਹਦੇ ਦੁੱਖ ਤੋੜਤੇ ਸਾਰੇ।
ਭਾਜੀ, ਇਹ ਹੋਰ ਇਹ ਮੁੰਡਾ ਆ, ਇਹ ਆਪਣੇ ਇੱਥੇ ਗੁਆਂਢੀ ਆ।
ਹਾਂ। ਅੱਛਾ,
ਇਹ ਕੀਤਾ ਆਪਾਂ ਪਾਵਰ ਸਟੀਅਰਿੰਗ ਇੱਕ ਪਾਸੇ, ਮੰਨ ਲਓ ਇੱਕ ਪਾਸੇ ਦਾ ਮਤਲਬ ਇਹ ਹੈ ਕਿ ਉਸੇ ਹਿੱਸੇ ਤੇ ਕਰਤਾ।
ਇੱਕ ਪਾਸਿਓਂ ਹੂੰ ਉਸੇ ਹਿੱਸੇ ਤੇ ਕਰਤਾ, ਚੇਂਜ ਨਹੀਂ ਕਰਨਾ ਪਿਆ ਸਾਨੂੰ ਹੈ।
ਹਾਂ, ਨਹੀਂ ਤਾਂ ਜੇ ਮੇਨ ਜਿੱਦਾਂ ਕਰਦੇ ਆ ਉਹਦੇ ਹਿੱਸੇ ਤੇ ਕਹਿੰਦੇ ਕਟਾਈ ਘੱਟ ਜਾਣੀ, ਡਬਲ ਐਕਟਿੰਗ ਜੈਕ ਲਾ ਕੇ
ਖਰਚਾ ਘੱਟ ਗਿਆ।
ਹੂੰ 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 ਹੂੰ।
ਕਟਾਈ ਘੱਟ ਜਾਂਦੀ ਜਾਂ ਕੁਛ ਵੀ, ਇਹਦੇ ਸਾਰਾ ਕੁਛ ਹੀ ਆ, ਜਾਣੀ ਕਟਾਈ ਵੀ ਪੂਰੀ ਆ, ਕੋਈ ਇੱਦਾਂ ਦੀ ਨਹੀਂ।
ਅੱਛਾ,
ਤੇ ਸਾਰਿਆਂ ਨਾਲੋਂ ਵੱਡੀ ਗੱਲ ਖਰਚਾ ਲਿਮਟਿਡ ਰਹਿ ਗਿਆ।
ਕਿੰਨਾ?
ਖਰਚਾ ਇੱਥੇ ਭਾਜੀ ਸਾਰਾ ਕੁਝ ਜੈਨੂਅਨ ਸਮਾਨ ਪਾਇਆ ਆਪਾਂ, ਪੰਪ ਤੱਕ ਰੀਜਨਲ ਆ।
ਹੂੰ ਹੂੰ ਹੂੰ।
ਠੀਕ ਹੈ ਜੀ, ਚਲੋ ਜੈਨੂਅਨ ਆਪਾਂ ਜਿਹੜੇ ਟਰੈਕਟਰ ਹੈਗਾ ਜੈਨੂਅਨ ਆ।
ਅੱਛਾ।
ਜਿੱਦਾਂ ਜੈਕ ਹੈ ਪਾਵਰ ਵਾਲਾ, ਮਹਿੰਦਰੇ ਨੂੰ ਕਿਸੇ ਨੇ ਕਹਿਣਾ ਆਇਆ ਹੀ ਨਹੀਂ ਇਹ ਤਾਂ,
ਹੂੰ।
ਹਾਂ,
ਇਹ ਹੈਗਾ ਹਾਲੈਂਡ ਵਾਲਾ ਆ।
ਅੱਛਾ। ਹੂੰ
ਹੈਂ, ਕਈ ਕਹਿ ਦਿੰਦੇ ਨਾ ਜਿਹਨਾਂ ਨੂੰ ਨਹੀਂ ਪਤਾ ਕਿ ਜੀ ਜਾਂ ਤੁਸੀਂ ਤਾਂ ਰੀਨਲ ਕਹਿੰਦੇ, ਰੀਨਲ ਤਾਂ ਹੈ ਹੀ ਨਹੀਂ, ਜੈਕ ਹੈਗਾ ਰੀਨਲ ਹੈ ਹਾਲੈਂਡ ਦਾ ਆ।
ਹੂੰ। ਆਪਾਂ ਨੂੰ ਖਰਚਾ ਕਿੰਨਾ ਆ ਗਿਆ ਸਾਰੇ ਤੇ?
ਖਰਚਾ ਇੱਥੇ ਭਾਜੀ ਆ ਗਿਆ 30-32,000 ਰੁਪਈਆ ਆ ਗਿਆ।
30-32 ਹਜ਼ਾਰ। ਜੇ ਆਪਾਂ ਚੇਂਜ ਕਰਨ ਤੇ ਸਾਰਾ ਕੁਝ ਕਰਦੇ ਫੇਰ?
ਹਾਂਜੀ ਭਾਜੀ, ਫੇਰ ਤਾਂ ਘੱਟੋ ਘੱਟ ਮੂਹਰਲਾ ਹਿੱਸਾ ਹੀ 50,000 ਦੇ ਵਿੱਚ ਆ ਹੀ ਜਾਣਾ ਜੀ, ਚੁੱਲ੍ਹਾ ਹੀ ਪਹਿਲਾਂ ਵੀ ਵਿੱਚ ਦੇ ਕੇ ਹੀ।
ਫੇਰ 50 60 ਹਜ਼ਾਰ ਬਣੇ ਆਰਾਮ ਨਾਲ ਵਿੱਚ ਦੇ ਕੇ ਆ। ਆਹੋ, ਵਿੱਚ ਦੇ ਕੇ, ਇਹ ਨਹੀਂ ਵੀ ਇਕੱਲੇ 50 60 ਹਜ਼ਾਰ, ਕਿਸੇ ਦੇ ਵੀ ਦਿਮਾਗ ਚੱਲ ਪਾਣਾ, ਕਹਿਣਾ ਰੈਮ ਵੇਚ ਦਾਂਗੇ, ਆ ਵੇਚ ਦਾਂਗੇ।
ਹੂੰ, ਵਿੱਚ ਦੇ ਕੇ ਚੁੱਲ੍ਹਾ। ਹਾਂ ਹਾਂ
ਆਹ ਵੇਚ ਦਾਂਗੇ, ਕੁਛ ਕਰ ਲਾਂਗੇ ਹਨਾ। ਫਿਰ
ਹਾਂ
ਭਰਾਵਾ ਦੁਨੀਆ ਬਹੁਤ ਐਡਵਾਂਸ ਹੈ, ਉਹਨਾਂ ਹਿਸਾਬ ਨਾਲ ਸੋਚਣਾ ਪੈਂਦਾ।
ਦੂਜੀ ਗੱਲ,
ਹਾਂ, ਇਹ ਖਰਚਾ ਵੱਧਦਾ ਰਹਿੰਦਾ ਹੈ ਗਾਂਹ ਦੀ ਗਾਂਹ ਅਗਲਿਆਂ ਦਾ।
ਹਾਂ, ਨਹੀਂ,
ਹਾਂ, ਇਹ ਕਰਤਾ ਪਾਵਰ ਹੈ।
ਪਾਵਰ ਕਰਤਾ ਆ, ਤੁਹਾਨੂੰ ਦੇਖਦਾ ਮੈਂ ਤੁਹਾਨੂੰ ਮੋੜ ਕੇ ਦਿਖਾਉਂਦੇ ਆ
ਹਾਂਜੀ,
ਅੱਛਾ, ਵਰਕਿੰਗ ਕਰਨ ਲੱਗ ਗਿਆ ਹੈ।
ਹਾਂ,
ਅੱਛਾ, ਸਾਰੀ ਕਿੱਟ ਪੈ ਗਈ ਹੈ ਇਹਦੀ ਪ੍ਰੋਪਰ।
ਪ੍ਰੋਪਰ ਹੀ। ਚੱਲ ਮੋੜ
ਇਹਦਾ ਆਵਾਜ਼ ਹੀ ਹੈ ਨਹੀਂ ਟਰੈਕਟਰ ਦੀ ਹੈ।
ਰੀਜਨਲ ਹੈ ਟਰੈਕਟਰ ਸਾਰਾ।
ਹਾਂ,
ਟਰੈਕਟਰ ਦਾ ਰੀਜਨਲ
ਇਹ ਤਾਂ ਮਾਈਕਾਂ ਨੇ ਵੀ ਬਹੁਤ ਘੱਟ ਆਵਾਜ਼ ਫੜਨੀ ਇਹਦੀ, ਜਿੰਨੀ ਜਿੰਨੀ ਕੁ ਵਾਰ ਟਰੈਕਟਰ ਦੀ ਹੈਗੀ। ਲੈ ਭਾਈ। ਹਾਂ
ਆਈ ਪੂਰੀ।
ਕਟਾਈ ਵੀ ਪੂਰੀ ਹੈ, ਇਹ ਨਹੀਂ ਕਟਾਈ ਘਟ ਜਾਂਦੀ ਨਹੀਂ ਤਾਂ।
ਹਾਂ,
ਹਾਂ
ਹੋਰ ਜਿਹੜੀ ਮੇਨ ਗੱਲ ਆ, ਇਹ ਨਹੀਂ ਕਿ ਐਵੇਂ ਉੱਪਰ ਬਹਿ ਕੇ ਗੇੜੇ ਦੇਈ ਜਾਓ ਸਟੀਅਰਿੰਗ ਨੂੰ,
ਹਾਂ
ਹਾਂ
ਡੇਢ ਗੇੜੇ ਚ ਉਧਰ ਨੂੰ ਕਟਾਈ ਆ, ਡੇਢ ਚ ਉਧਰ ਨੂੰ ਆ।
ਹਾਂ
ਠੀਕ ਹੈ ਜੀ, ਇਹਦੀ ਮੇਨ ਚੀਜ਼ ਇਹ ਵੀ ਆ।
ਹੂੰ।
ਸਾਰਿਆਂ ਨਾਲੋਂ ਵੱਡੀ ਗੱਲ ਹੈ ਜੀ Customer happy.
ਹਾਂ ਕਰਦੇ ਬਾਈ ਬੰਦ।
ਬਾਕੀ ਕਸਟਮਰ ਨੂੰ ਪੁੱਛੋ
ਹਾਂ
ਕਸਟਮਰ ਤਾਂ ਹੈਪੀ ਆ, ਕਸਟਮਰ ਵੀਰਾਂ ਦਾ ਦੇਖ ਕੇ ਕਹਿੰਦਾ ਬਾਈ ਕੈਮਰੇ ਵਾਲੇ ਆ ਗਏ ਆ ਜਾਓ।
ਹੈ। ਇਹ ਪਤਾ ਨਹੀਂ ਉਦੋਂ ਆ ਕੇ ਬੈਠਾ ਨਾ, ਜਦੋਂ ਮੈਂ ਕਿਹਾ ਚਲਾ ਕੇ ਦੇਖੋ ਉੱਤੇ ਬੈਠ ਕੇ, ਇਹ ਟੱਪੇ ਦਾ ਬੰਦ ਟੱਪਦਾ।
ਹਾਂ
ਚਾਅ ਚੜਨਾ ਹੀ ਭਾਜੀ, ਭਾਜੀ ਨੇ ਬੜੀ ਰੀਝ ਨਾਲ ਕੀਤਾ, ਸਾਰਾ ਕੁਝ ਓਰੀਜਨਲ ਕੀਤਾ।
ਹਾਂ।
ਐਦਾਂ ਭਾਜੀ ਕਿਸੇ ਕੋਈ ਨਹੀਂ ਕਰਦਾ ਕੰਮ।
ਹਾਂ
ਉੱਦਾਂ ਵੀ ਭਾਜੀ ਨਾਲ ਪਿਆਰ ਬਹੁਤ ਆ। ਅਸੀਂ ਪਹਿਲਾਂ ਹੋਰ ਵੀ ਥਾਵਾਂ ਤੋਂ ਕਰਾ ਕੇ ਦੇਖਿਆ, ਐਦਾਂ ਕੋਈ ਨਹੀਂ ਕਰਦਾ।
ਅੱਛਾ।
ਭਾਜੀ ਨੇ ਬਹੁਤ ਰੀਝ ਲਾਈ ਆ।
ਹਾਂ
ਤੇ ਬਾਕੀ ਪਿਆਰ ਇੰਨਾ ਗਿਆ ਭਾਈ ਦਾ, ਤੁਹਾਡੇ ਕਰਕੇ ਪਿਆਰ ਹੋਰ ਵੱਧ ਗਿਆ।
ਸ਼ੁਕਰੀਆ।
ਦੇਖਿਓ ਮਾੜਾ
ਆਓ ਆਓ, ਤੁਹਾਨੂੰ ਦਿਖਾਉਣਾ
ਆਓ। ਹਾਂ
ਅੰਦਰ ਆ ਰੌਣਕਾਂ ਹੀ ਆ।
ਤੁਹਾਡੇ ਕਰਕੇ ਮੇਨ।
ਹੈ ਆਹਾਂ
ਹਾਂ, ਇੱਕ ਵੀਡੀਓ ਨਾਲ ਕਹਿੰਦਾ ਇੱਕ ਸਪੈਸ਼ਲ ਮੇਨ ਬੰਦਾ ਜਿਹੜਾ ਹੈਗਾ ਨਾ,
ਜਿਹੜੇ ਕਹਿੰਦੇ ਆ ਵੀ ਵੀਡੀਓ ਨਾਲ ਕੀ ਹੁੰਦਾ, ਇੰਨਾ ਫਰਕ ਪੈਂਦਾ
ਹਾਂ
ਆਓ ਤੁਹਾਨੂੰ ਟਰੈਕਟਰ ਪਿੱਛੇ ਖੜਾ ਚੌਂਕੀ, ਚੌਂਕੀ ਤਾਂ ਚਲੋ ਹੈਗਾ ਹੀ ਆ, ਮੇਨ ਆ ਯਾਰ, ਇਦਾਂ ਨਾ ਕਰੋ
ਆ। ਮੇਨ ਆ ਸ਼ੌਂਕੀ ਨਹੀਂ, ਸ਼ੌਂਕੀ ਦਾ ਹੈਗਾ
ਹਾਂ।
ਯਾਰ।
ਇਹ ਜੇ ਸ਼ੌਂਕੀ ਨਾ ਹੁੰਦਾ ਤਾਂ
ਨਹੀਂ, ਮੈਂ ਕਿਹਾ ਮੇਨ ਬੰਦੇ ਦੀ ਗੱਲ
ਚੌਂਕ
ਆਪਾਂ ਨਾ ਆਉਂਦੇ, ਗੱਲ ਇਹ ਵੀ ਆ ਹੈ।
ਨਹੀਂ।
ਚੌਂਕੀ ਸਾਰੇ, ਇਹ ਸਾਰੇ ਪਾਸੇ ਮੇਨ ਆ ਭਾਜੀ, ਕਿਉਂਕਿ
ਹਾਂ
ਹਾਂ
ਇੰਟਰਟੇਨਮੈਂਟ ਵੀ ਕਰਨਾ ਪੈਂਦਾ।
ਮਤਲਬ ਕਿ ਇਹ ਹੈਗਾ ਮੈਨੇਜਰ ਭਾਈ ਸਾਡਾ ਹੈ, ਜਿਵੇਂ ਦਲਜੀਤ ਕੋਲੇ।
ਉਹੀ
ਆਹ ਦੇਖ, ਕੈਮਰੇ ਵਾਲੇ ਭਾਜੀ ਨੂੰ ਕਹੋ ਨਾ ਦਿਖਾਈ ਚੱਲ ਟਰੈਕਟਰ, ਟਰੈਕਟਰ ਦਿਖਾਈ ਚੱਲ।
ਹਾਂ ਕੈਮਰੇ ਵਾਲੇ ਭਾਜੀ ਆ ਜਾਓ ਆ ਜਾਓ ਆ ਜਾਓ ਹੈ।
ਉਹ ਸਹੀ ਆ।
ਅੱਛਾ ਹੁਣ ਠੀਕ ਆ।
ਦੱਸੋ ਭਾਜੀ ਆ ਕੇ
ਹਾਂ ਕੈਮਰੇ ਵਾਲੇ ਭਾਜੀ ਕੈਮਰਾ ਘੁਮਾ ਲਓ। ਹਾਂਜੀ ਹਾਂਜੀ।
ਆਜੋ ਭਾਜੀ,
ਅੱਛਾ ਭਾਈ ਟਰੈਕਟਰ ਵਾਹਵਾ ਇਕੱਠੇ ਹੋਏ ਫਿਰਦੇ ਹੈ।
ਟਰੈਕਟਰ ਹੋਰ ਭਾਜੀ ਦੇਖੋ ਜੀ।
ਹਾਂ
ਮੇਨ ਜਿਹੜੇ ਆਹ ਬੰਦੇ ਆਪਣੇ ਕੋਲ ਉਹ ਟਰੈਕਟਰ ਵਾਲੇ ਆ ਨਾ, ਉਹਨਾਂ ਨੇ ਦੋ ਤਿੰਨ ਵਾਰੀ ਕਿਹਾ ਭਾਜੀ ਅਸੀਂ ਹੀਰੋ ਭਾਜੀ ਦੀ ਵੀਡੀਓ ਦੇਖ ਕੇ ਆਏ।
ਅੱਛਾ ਅੱਛਾ ਅੱਛਾ
ਹਾਂਜੀ, ਮੈਂ ਕਿਹਾ ਜੀ ਜ਼ਰੂਰ, ਕੋਈ ਗੱਲ ਨਹੀਂ। ਮੈਂ ਕਿਹਾ ਭਾਜੀ ਨਾਲ ਪਿਆਰ ਬਹੁਤ ਹੈ ਆਪਣਾ।
ਹੂੰ।
ਹਾਂ, ਉਹ ਦੇਖੋ ਸਾਹਮਣੇ ਖੜਾ ਟਰੈਕਟਰ ਕੈਮਰਾ ਵਾਲਾ।
ਅੱਛਾ ਇਹ ਆਪਣੀ ਵੀਡੀਓ ਦੇਖ ਕੇ ਆਏ ਹੁਆ ਹੈ।
ਹਾਂਜੀ, ਕਹਿੰਦਾ ਆਹ ਹੋਣਾ ਨਾਲੇ।
ਹਾਂ ਅੱਛਾ ਆ ਹਾਲੈਂਡ ਵਾਲੇ ਆਹ ਹੈ।
ਹਾਂਜੀ,
ਹਾਂ
ਯਾਨੀ ਕਿ ਇੱਕ ਦੂਜੇ ਨਾਲ ਕਹਿੰਦੇ ਨਾ ਤੇ ਇੱਕ ਦੇ ਇੱਕ 11 ਹੁੰਦਾ, ਇਹ ਆਪਣਾ ਜੇ ਇਹਦਾ ਪਿਆਰ ਰੱਖੋਗੇ 11 ਬਣਦੇ, ਨਹੀਂ ਤਾਂ ਦੋ ਰਹਿ ਜਾਂਦੇ ਆ।
ਹਾਂ
ਇਹ ਤਾਂ ਦੂਰ ਰਹਿ ਜਾਂਦੇ ਬਸ ਇਹ।
ਆਹ ਚੀਜ਼ਾਂ ਦਾ ਫਰਕ ਪੈਂਦਾ ਵੀ ਬੰਦਿਆਂ ਜੁੜਿਆ ਨਾਲ ਇੰਨਾ ਕੁ ਪੈ ਜਾਂਦਾ ਫਰਕ।
ਅੱਛਾ
ਇੰਨੇ ਟਰੈਕਟਰ ਹੀ ਛੱਡ 'ਚ ਆ
ਹੂੰ। ਇਹ ਮਾਛੀ ਵਾਲੇ ਦਾ ਲੱਗਿਆ ਹੋਇਆ ਟਰੈਕਟਰ ਕਿੱਥੋਂ ਆਇਆ ਇਹ?
ਭਾਜੀ ਉਹ ਟਰੈਕਟਰ ਆਇਆ ਤਾਂ ਉਹਦਾ ਇੱਥੋਂ ਹੈਗਾ ਆਪਣੇ ਇਧਰੋਂ ਆ ਸੁਭਾਨਪੁਰ ਦੇ ਲਾਗੇ ਨਟਾਲਿਓਂ।
ਭਾਈ ਨਾ।
ਅੱਛਾ
ਇਹ ਟਰੈਕਟਰ ਉੱਧਰੋਂ ਲੈ ਕੇ ਆਏ ਆ, ਉਹ ਹੁਣੇ ਲੈ ਕੇ ਆਏ ਸੀਗੇ ਤੇ ਇਹ ਮੋਡੀਫਿਕੇਸ਼ਨ ਆਇਆ ਆ।
ਅੱਛਾ ਅੱਛਾ ਇਹ ਪੰਪ ਪੰਪ ਕਰਨਾ ਸੈੱਟ ਇਹਦਾ।
ਪੰਪ ਵੀ ਆ, ਕੇਐਮ ਵੀ ਆ।
ਅੱਛਾ ਹੂੰ।
ਠੀਕ ਹੈ ਜੀ, ਇੱਕ ਗੇਅਰ ਤੇ ਗਰਾਰੀ ਪਾਈ ਆ।
ਅੱਛਾ ਇਹ ਭੱਜਦਾ ਵੀ ਕਰਨਾ।
ਭੱਜਦਾ ਨਹੀਂ, ਭੱਜਦਾ ਜ਼ਿਆਦਾ ਨਹੀਂ, ਮਤਲਬ
ਹਾਂ
ਚੌਥੇ ਗੇਅਰ ਵਾਲੀ 80 ਕਿਤੇ
ਜਿੰਨਾ ਕਿ ਚੌਥੇ ਗੇਅਰ ਦੀ ਗਰਾਰੀ ਓਰੀਜਨਲ ਹੀ ਆ, ਵੱਧ ਤੋਂ ਵੱਧ 80 ਕੁ ਦੀ।
80 ਤੱਕ ਜਾਊ।
ਹਾਂਜੀ, ਹਾਂ,
ਆਸੇ ਕਿਤੇ
ਅੱਛਾ ਅੱਛਾ ਇਹ ਬਾਈ ਹੁਣੀ ਵੀਡੀਓ ਦੇਖ ਕੇ ਆਏ ਹੈ।
ਵੀਡੀਓ ਦੇਖ ਕੇ ਆਏ, ਉਹਨਾਂ ਨੇ ਸਪੈਸ਼ਲ ਕਿਹਾ ਸੀ, ਤੁਹਾਡਾ ਨਾਂ ਲਿਆ।
ਸਾਰੇ ਇਦਾਂ ਹੀ ਆ।
ਹਾਂ ਅੱਛਾ ਇਹ ਵੀਡੀਓ।
ਹਾਂ, ਇਹ ਵੀ ਆ ਵੀ ਆ ਵੀ
ਬਾਕੀ ਇਹ ਆ ਵੀ ਇੱਕ ਜਣਾ ਆਉਂਦਾ ਨਾ, ਨਾਲ 10 ਜਣੇ ਹੋਰ ਲੈ ਕੇ ਆਉਂਦੇ ਆ ਵੀ ਕੰਮ ਵਧੀਆ ਹੁੰਦਾ ਕਰਕੇ।
ਹਾਂ ਹੂੰ ਹਾਂ
ਜੇ ਕੰਮ ਵਧੀਆ ਕਰ ਹੁੰਦਾ ਫਿਰ ਤਾਂ ਹੀ ਆਉਂਦਾ ਕੋਈ ਭਾਜੀ, ਉਦਾਂ ਨਹੀਂ।
ਹਾਂ, ਇਹ ਕੋਈ ਪ੍ਰਮੋਟ ਨਹੀਂ ਕਰਦੇ। ਆਹੋ, ਕਈਆਂ ਨੇ ਇਹ ਨਾ ਕਈਆਂ ਨੂੰ ਵੀ ਇੱਕ ਦੂਜੇ ਨੂੰ ਪ੍ਰਮੋਟ ਕਰਦੇ ਆ, ਜਿਹੜੀ ਗੱਲ ਸੱਚੀ ਹੈ।
ਹਾਂ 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 ਹਾਂ। ਇੱਥੇ ਖਰਚਾ ਕਿੰਨਾ ਕੁ ਆਉਣਾ ਭਾਜੀ ਕਰਨੇ ਤੇ ਸਾਰਾ
ਖਰਚਾ ਭਾਜੀ ਇਹਨਾਂ ਨੂੰ ਦੱਸਿਆ ਸੀਗਾ ਆਪਾਂ ਗਰਾਰੀ ਪਾ ਕੇ ਇੱਥੇ ਆ ਜਾਣਾ ਆ 55,000 ਰੁਪਈਆ।
ਕੰਪਲੀਟ ਸਾਰਾ ਵਿੱਚ ਮਿਹਨਤ?
ਹਾਂ, ਕੰਪਲੀਟ। ਹਾਂਜੀ, ਵਿੱਚੇ ਮਿਹਨਤ ਸਾਰਾ ਕੁਝ, ਕੇਮ ਬਦਲੀ ਆ।
ਹਾਂ
ਠੀਕ ਹੈ ਜੀ, ਕਲੱਚ ਦਾ ਕੰਮ ਸੀਗਾ, ਕਲੱਚ ਪ੍ਰੈਸ਼ਰ ਪਲੇਟ ਅਸੈਂਬਲੀ ਪੈ ਗਈ ਸਾਰੀ ਆਹ ਪਈ ਇੱਥੇ, ਤੇ ਚੌਥੇ ਗੇਅਰ ਦੀ ਗਰਾਰੀ ਪਾਈ ਆ।
ਹਾਂ ਅੱਛਾ
55,000 ਰੁਪਈਆ ਆਉਣਾ ਉਹਨਾਂ ਦਾ ਜਾਣੀ।
ਮੈਂ ਕਿਹਾ ਇੱਕ ਹੌਲੈਂਡ ਨੂੰ ਕਰਨਾ ਹੀ ਪੈਂਦਾ ਮੋਸਟਲੀ, ਜ਼ਿਆਦਾ ਕੇਮ ਕੂਮ ਤਾਂ ਕਰਨੀ ਹੀ ਪੈਂਦੀ ਹੈ।
ਹੂੰ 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 ਹੂੰ।
ਜਿਹੜੇ ਟਰਬੋ ਪਿੱਛੋਂ ਆ ਜਾਂਦੇ ਨਾ ਕੰਪਨੀ ਵੱਲੋਂ, ਤੇ ਫੇਕ ਸੈੱਟ ਚੱਲਦੇ।
ਹਾਂ, ਤੇ ਉਹ ਅਰਜਨ ਦੇਖਦਾ ਸੀ, ਉਹ ਕਾਹਤੋਂ ਲਵੇੜ ਰੱਖਿਆ ਇਹਨਾਂ?
ਠੀਕ। ਉਹ ਅਰਜਨ ਭਾਜੀ ਟਰਬੋ ਦਾ ਕੰਮ ਹੋ ਗਿਆ, ਕਹਿੰਦੇ ਕਿ ਟਰਬੋ ਜੀ ਤੇਲ ਮਾ ਐ ਹੋ ਗਿਆ।
ਉਹ ਟਰਬੋ ਦੀ ਬੂਟ ਨਹੀਂ ਚੱਲੀ ਨੇ।
ਚਲੋ ਆਇਓ, ਤੁਹਾਨੂੰ
ਕਈ ਦਿਖਾ ਨਹੀਂ ਦਿੰਦੇ
ਹਾਂ
ਦਿਖਾ ਹੀ ਦਿੰਦੇ ਆ।
ਵੀ ਇਹ ਟਰਬੋ ਦਾ ਇਦਾਂ ਤੋੜ ਦਿੰਦੇ ਆ ਫਲਾਨਾ, ਉਹਨਾਂ ਕੱਖ ਨਹੀਂ ਹੁੰਦਾ,
ਹਾਂ ਹਾਂ। ਅੱਛਾ।
ਆਹ ਲਓ ਜੀ, ਇਹ ਟਰਬੋ ਦੀ ਪੱਖੀ ਟੁੱਟ ਗਈ ਆ, ਦੇਖੋ।
ਐਦਾਂ ਟੁੱਟ,
ਹਾਂ, ਸ਼ਾਬਾਸ਼ ਜੀ, ਅੱਛਾ।
ਆਹ ਲਓ, ਸਹੀ ਹੈ ਜੀ। ਆਹ ਲਓ,
ਹੂੰ। ਇਹ ਤੋੜ ਕਿੱਦਾਂ ਲਈ?
ਇਹਨੇ ਤੋੜ ਭਾਜੀ ਬਸ ਚੱਲਦਾ ਹੈਗਾ, ਪ੍ਰੈਸ਼ਰ ਜ਼ਿਆਦਾ ਹੈਗਾ,
ਪ੍ਰੈਸ਼ਰ ਜ਼ਿਆਦਾ।
ਅੱਛਾ
ਖਿੱਚਤਾ ਠੰਡੇ ਤੇ ਜਾਂ ਰੇਸ ਦੇ ਲਈ ਕਹ ਲਓ, ਕੁਛ ਨਾ ਕੁਛ ਤਾਂ ਹੋਇਆ ਤਾਂ ਹੀ ਹੋਇਆ, ਨਹੀਂ ਤਾਂ ਇੱਦਾਂ ਤਾਂ ਨਹੀਂ ਹੁੰਦਾ।
ਅੱਛਾ। ਸਾਡੇ ਵਿੱਕੀ ਵਰਗੇ ਨੇ ਹੱਥਾਂ ਨਹੀਂ ਫੜਾਇਆ ਸੀਗਾ ਹੈ?
ਹੋ ਸਕਦਾ ਇੱਦਾਂ ਦਾ, ਪਰ ਭਾਜੀ ਉਹ
ਹਾਂ,
ਆ ਲਓ
ਹਾਂ
ਸ਼ਾਬਾਸ਼। ਅੱਛਾ, ਹੁਣ ਇੱਥੇ ਕਿੰਨਾ ਖਰਚਾ ਆਉਣਾ?
ਤੇ ਚਲੋ ਇਹ ਭਾਜੀ ਲੱਗ ਗਿਆ 20,000 ਨੂੰ ਬਿਲਕੁਲ ਲੱਗ ਗਿਆ ਅਗਲੇ ਨੂੰ।
ਅੱਛਾ, 20,000 ਨੂੰ ਪੈ ਗਿਆ।
ਹਾਂ, ਸੌਖਾ।
ਹੂੰ, ਸ਼ਾਬਾਸ਼ ਹੈ। ਅੱਛਾ, ਟਰੈਕਟਰ ਇੱਕ ਉਹ ਖੜਿਆ, ਇੱਕ ਇੱਧਰ ਵੀ ਹਾਲੈਂਡ ਖੜਿਆ, ਇੱਕ ਆਹ ਖੜਿਆ ਫਾਰਮ ਹੈ।
ਹਾਂ ਹਾਂਜੀ,
ਉਧਰ ਵੀ ਖੜਾ ਜੀ।
ਅੱਛਾ ਅੱਛਾ, ਆਹ ਵੀ ਖੁੱਲਿਆ ਪਿਆ ਟਰੈਕਟਰ, ਇਹ ਆਪਣੇ ਏਰੀਏ ਦਾ ਤਾਂ ਲੱਗਦਾ ਨਹੀਂ।
ਹਾਂ ਇਹ ਹੈਗਾ ਭਾਜੀ ਜਗਰਾਉਂ ਤੋਂ, ਜਗਰਾਉਂ ਤੋਂ ਗੈਵੀ ਦੇ ਮੁੰਡੇ ਜਿਹੜੇ ਹੋਏ।
ਹਾਂ। ਅੱਛਾ ਅੱਛਾ
ਇਹ ਭਾਜੀ ਉਦੋਂ ਜਦੋਂ ਆਪਾਂ ਵੀਡੀਓ ਸ਼ੁਰੂ ਕੀਤੀਆਂ ਸੀ, ਉਦੋਂ ਆਏ ਸੀ ਪਹਿਲੀ ਰੀ ਉਹ ਪੰਪ ਆਪਣੇ ਕੋਲ ਸੈੱਟ ਕਰਾ ਕੇ ਲਗਾਈ ਸ਼ੌਂਕੀ ਭਾਈ ਦੀ, ਜਦੋਂ ਪਟਾਕੇ ਨਹੀਂ ਵਜਾਉਂਦਾ ਸੀ, ਸ਼ੌਂਕੀ ਕਿੱਥੇ ਗਿਆ?
ਅੱਛਾ। ਆਹ ਆਹ ਪਟਾਕੇ ਵਾਲਾ ਮੁੰਡਾ ਦੇਖਾ
ਹਾਂ, ਪਟਾਕੇ ਵਾਲਾ ਮੁੰਡਾ।
ਆ ਪਟਾਕਿਆਂ ਵਾਲਾ ਮੁੰਡਾ, ਕਹਿੰਦੇ ਪਟਾਕੇ ਵਜਾਉਣ ਨੂੰ ਤੁਸੀਂ ਇੱਕੋ ਹੀ ਰੱਖਿਆ ਆ।
ਹਾਂ।
ਤੇ ਉਹ ਵੀਡੀਓ ਦੇਖ ਕੇ ਫੇਰ ਕਰਾ ਕੇ ਲਗਾਏ ਸੀਗੇ। ਤੇ ਹੁਣ ਮੈਂ ਉਹਦਾ ਕਿਹਾ ਸੀ, ਕਹਿੰਦਾ ਕਲੱਚ ਦਾ ਕੰਮ ਕਰਾਉਣਾ।
ਅੱਛਾ
ਮੈਂ ਕਿਹਾ ਯਾਰ ਭਾਜੀ ਇੱਥੇ ਲੋਕਲ ਹੀ ਕਰਾ ਲਓ, ਅਸੀਂ ਮਨੀਕਰਨ ਸਾਹਿਬ ਨੂੰ ਜਾਣਾ 10-12 ਤਰੀਕ ਨੂੰ, ਯਾਰ ਸਾਡੇ ਕੋਲ ਟਾਈਮ ਨਹੀਂ।
ਅੱਛਾ
ਕਹਿੰਦਾ ਨਹੀਂ ਕਰਾਉਣਾ ਤਾਂ ਤੁਹਾਡੇ ਤੋਂ ਹੀ ਕਰਾਉਣਾ, ਭਾਵੇਂ ਅਸੀਂ ਹੁਣੇ ਨਾ ਛੱਡ ਕੇ ਜੇ ਉਹ ਫਿਰ ਰਾਤ ਨੂੰ ਛੱਡਣਾ ਕਹਿੰਦੇ ਲੋ।
ਅੱਛਾ ਅੱਛਾ, ਗਰਾਊਂਡ ਤੋਂ ਆ ਗਿਆ ਟਰੈਕਟਰ ਹੈ।
ਹਾਂਜੀ, ਜਗਰਾਉਂ ਤੋਂ ਆ ਗਿਆ।
ਅੱਛਾ, ਹੁਣ ਇਹਦਾ ਕੀ ਕੀ ਖੋਲਦਾ ਫੜ ਕੇ?
ਭਾਜੀ ਕਲੱਚ ਦਾ ਸੀਗਾ, ਲਿਫਟ ਦਾ ਕੰਮ ਆ, ਠੀਕ ਹੈ ਜੀ।
ਹਾਂ।
ਤੇ ਜਾਣੀ ਕਿ ਹੈ ਤਾਂ ਉਹਦਾ ਰੈਗੂਲਰ ਵਾਲਾ ਹੀ ਆ, ਮੋਡੀਫਿਕੇਸ਼ਨ ਇੰਜਨ ਦੀ, ਪੰਪ ਦੀ ਵਗੈਰਾ ਪਹਿਲਾਂ ਕੀਤੀ ਆ, ਉਹ ਤੋਂ ਬੜੇ ਖੁਸ਼ ਆ ਉਹ।
ਹੂੰ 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 ਹੂੰ। ਰੈਗੂਲਰ ਕੰਮ ਨੂੰ ਵੀ ਗਾਹਕ ਇੰਨੀ ਦੂਰੋਂ ਆ ਜਾਂਦਾ ਹੈ।
ਹਾਂ ਹਾਂਜੀ ਹਾਂਜੀ ਭਾਜੀ, ਰੇਟ ਦਾ ਵਿਸ਼ਵਾਸ ਵੀ ਅਗਲਾ ਨੂੰ, ਕੰਮ ਵੀ।
ਚੱਕਰ ਇਹ ਬਾਈ ਰੇਟ ਦਾ ਬਹੁਤ ਫਰਕ ਆ। ਰੇਟ ਦਾ ਮੇਨ ਇਹ ਨਾ, ਕਈ ਰੇਟ ਸੱਟ ਕੇ ਚੀਜ਼ ਮਾੜੀ ਪਾ ਦਿੰਦੇ ਆ, ਪੁਰਾਣੀ ਪਾ ਦਿੰਦੇ ਆ।
ਹਾਂ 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 ਹਾਂ
ਕਿਉਂਕਿ ਹੁਣ ਆ ਟਰੈਕਟਰ ਜੁੜ ਗਿਆ, ਉਹ ਆਪ ਹੈ ਨਹੀਂ ਗੇ। ਇਹ ਨਾ ਹੁਣ ਇੱਕ ਕਿਸਮ ਦੇ ਭਾਈ ਤੇ ਯਕੀਨ ਕਰਕੇ ਛੱਡਿਆ।
ਹੂੰ ਹੂੰ। ਹਾਂ
ਕਈ ਆ ਚੱਕ ਕੇ ਪੁਰਾਣਾ ਸਮਾਨ ਚੱਕ ਕੇ ਉੱਧਰਲਾ ਉੱਧਰਲਾ ਦੇਣਾ, ਉਹ ਵਾਲਾ ਕੰਮ ਹੈ ਨਹੀਂਗਾ।
ਅਗਲਾ ਕਹਿੰਦਾ ਹੁੰਦਾ ਕਿ ਏਡੀ ਦੂਰੋਂ ਕਿਹੜਾ ਆਉਣ ਲੱਗਦਾ
ਹਾਂ, ਬਾਕੀ ਹੈ।
ਹਾਂ, ਉਹੀ।
ਨਹੀਂ।
ਹੂੰ, ਨਹੀਂ ਉਰੇ ਆਓ, ਉਦਾਂ ਦਾ ਮੇਲਾ ਲੱਗਿਆ ਰਹਿੰਦਾ ਯਾਰ, ਜਦੋਂ ਆਓ 10 11 ਬੰਦੇ ਹੁੰਦੇ ਆ ਉਰੇ ਹੈ।
ਹਾਂ,
ਹਾਂ, ਉਹ ਹੁਣ ਤਾਂ ਸਗੋਂ ਟਰੈਕਟਰਾਂ
ਇੰਨੇ।
ਭਾਜੀ ਇਹ ਵੀ ਹੋ ਜਾਂਦਾ, ਸਹੀ ਗੱਲ ਹੈ।
ਦਾ ਮੇਲਾ ਵੱਧ ਗਿਆ ਹੈ। ਹਾਂ
ਹਾਂਜੀ, ਇਹ ਪਤਾ ਲੱਗ ਜਾਂਦਾ ਨਾ, ਤੁਹਾਡਾ ਵੀ ਪਤਾ ਲੱਗ ਜਾਂਦਾ ਆ ਰਿਹਾ ਭਾਜੀ
ਹਾਂ।
ਹਾਂ
ਹੁਣੀ, ਦੂਰੋਂ ਪਤਾ ਲੱਗਦਾ।
ਅੱਛਾ,
ਸ਼ੌਂਕੀ ਪਤਾ ਨਹੀਂ ਕਿੰਨੀ ਰੌਲੇ ਪਾ ਦਿੰਦਾ, ਪਤਾ ਨਹੀਂ ਕੌਣ ਪਾਉਂਦਾ ਮੈਨੂੰ
ਤਾਂ ਇਕੱਠੇ ਹੋ ਜਾਂਦੇ ਆ ਸਾਰੇ।
ਹਾਂ,
ਤੇ ਉਦਾਂ ਤਾਂ ਚਲੋ ਹੁੰਦਾ ਹੀ ਆ ਇਕੱਠੇ। ਆਹ ਮੁੰਡਾ ਭਾਜੀ ਕਹਿੰਦਾ ਸੀ ਬਹੁਤ ਚਿਰ ਦਾ, ਕਹਿੰਦਾ ਮੈਂ ਭਾਜੀ ਨੂੰ ਮਿਲਣਾ, ਮੈਂ ਬਹੁਤ ਤਕੜਾ ਫੈਨ।
ਆਹ ਅੱਛਾ,
ਮੈਂ ਕਿਹਾ ਅੱਜ ਦੇ ਲਾ ਕਿਸਮਤ ਆ ਵੀ
ਵਾਹ, ਤੇਰੀ ਤਾਂ ਜੱਟਾ ਵੀਡੀਓ ਬਣ ਗਈ ਅੱਜ ਹੈ।
ਇੱਕ ਆ ਵੀ ਆ,
ਹਾਂ,
ਦਿਨ ਵਧੀਆ ਸੀ।
ਇਹ ਗੁੱਜਰੂ ਬਹੁਤ ਹਰਾਮੀ ਆ, ਏਦਾਂ ਹੀ ਚੁੱਪ ਆ ਇਹ।
ਮੇਰੀ ਵੀ ਭਾਜੀ ਆਈਡੀ ਆ ਇੰਸਟਾ ਦੇ ਉੱਤੇ ਸੱਤ ਕਰਤਾਰ ਸਰਪੰਚ ਵਾਲੀ, ਤੇ YouTube ਤੇ ਵੀ ਸੱਤ ਕਰਤਾਰ ਸਰਪੰਚ।
ਠੀਕ ਆ, ਓਕੇ।
ਹਾਂ
ਹਾਂ ਕਰ ਦਿਓ ਪਾ ਆਹ ਫੋਲੋਅਰ ਵੱਧ ਗਏ ਹੁਣ
ਹਾਂਜੀ।
ਹਾਂ, ਹੋ ਗਈ ਪ੍ਰਮੋਸ਼ਨ।
ਪ੍ਰਮੋਸ਼ਨ ਹੋ ਗਈ।
ਹਾਂ,
ਉਹ ਸੱਚ ਯਾਰ, ਉਹ ਫੋੜ ਆਪਾਂ ਸਟਾਰਟ ਕਰਕੇ ਤਾਂ ਦਿਖਾਇਆ ਨਹੀਂ ਭਾਜੀ ਹੈ।
ਹਾਂ
ਓਹੋ, ਉਹ ਤਾਂ ਰਹਿ ਗਿਆ। ਫੇਰ ਪਤਾ ਕਮੈਂਟ ਪਤਾ ਕੀ ਹੋਣੇ ਆ, ਟਰੈਕਟਰ ਦਿਖਾਤਾ ਉਹ ਸਟਾਰਟ ਨਹੀਂ ਕੀਤਾ ਤੁਸੀਂ।
ਹਾਂ
ਪਤਾ ਹਰੇਕ ਵਾਰੀ ਕਮੈਂਟ ਆਉਂਦੇ ਹੁੰਦੇ, ਕਹਿੰਦੇ ਗੁਣ ਗੁਣ ਦੱਸਤਾ, ਕਹਿੰਦਾ ਟਰੈਕਟਰ ਚਾਹ ਵੀ ਪਾਤਾ, ਨਾ ਸਟਾਰਟ ਕੀਤਾ ਨਾ ਚਲਾ ਕੇ ਦਿਖਾ।
ਹਾਂ, ਨਾ ਜੋਰ ਲਾ ਕੇ ਦਿਖਾਇਆ।
ਆਹੋ, ਜ਼ੋਰ ਨਹੀਂ ਲਾਇਆ, ਭਜਾਇਆ ਨਹੀਂ ਤੁਸੀਂ ਹੈ।
ਹਾਂ, ਉਹ ਤਾਂ
ਬਾਕੀ ਵੀਡੀਓ ਦਾ ਇਹਦੀਆਂ ਉੱਤੇ ਪਾਈ ਦੀਆਂ Instagram ਤੇ।
ਹਾਂ, ਉਹ 150 ਵਾਲਾ ਕਿਹੜਾ ਸੀਗਾ?
ਇਹੀ ਸੀ, ਇਹੀ 150 ਤੇ ਜਾਂਦਾ
ਅੱਛਾ ਭਾਜੀ, ਆਹ ਮਹਿੰਦਰੇ ਦਾ ਕੀ ਕਰਨ ਵਾਲੇ ਆ?
ਭਾਜੀ ਉਹੀ ਪੰਪ
ਪੰਪ ਦਾ ਹੀ। ਉਹ ਮੋਰੇ ਸਪਰਿੰਗ ਖੋਲਿਆ ਤਾਂ ਸੀ ਪਾਉਣ ਨੂੰ।
ਅੱਛਾ, ਇਹ 'ਚ ਸਪਰਿੰਗ ਪੈਣਾ?
ਖੁੱਲਿਆ ਸੀ
ਹੋਰ
ਅੱਛਾ ਯਾਰ, ਇਹਨੂੰ ਵੀ ਲੋੜ ਪੈਣੀ ਆ।
ਸਾਰਿਆਂ ਨੂੰ ਭਾਜੀ, ਸਾਰੇ ਉਹ ਮੋਰੇ ਪਿਆ ਦਾ ਹੈ।
ਹਾਂ, ਅੱਛਾ
ਖੁੱਲਾ ਆਈ ਤੋਂ ਪੰਪ ਹੀ ਦਿਖਾ ਦਿੰਦੇ ਆ।
ਅੱਛਾ, ਪੰਪ ਖੋਲਤਾ।
ਇੰਨਾ ਕਿ ਖੋਲਣਾ ਪੈਂਦਾ ਬਸ।
ਅੱਛਾ, ਸਪਰਿੰਗ ਬਦਲਣੇ। ਉਹ ਸੱਚ ਹਾਂ ਯਾਰ, ਕਈ ਪੁੱਛਦੇ ਨੇ ਪੈਂਦਾ ਕਿੱਦਾਂ ਆ।
ਕਿੱਦਾਂ ਪੈਂਦਾ, ਹਾਂ ਕਿਹੜਾ ਆ, ਆਹੀ
ਹਾਂ
ਮਸਲਾ ਪਾਉਣ ਦਾ ਨਹੀਂਗਾ ਭਾਜੀ, ਪੈਂਦਾ ਸਾਰਿਆਂ ਦੇ ਇਦਾਂ ਹੀ ਆ।
ਹਾਂ, ਅੱਛਾ
ਪੰਗਾ ਬਾਅਦ ਚੋਂ ਪੈਂਦਾ ਜਿਹੜਾ।
ਬਾਅਦ ਚ ਪੈਂਦਾ, ਸਹੀ ਗੱਲ
ਹਾਂ, ਅੱਛਾ, ਉਹ ਦੱਸਣਾ ਨਹੀਂ।
ਹਾਂ, ਉਹ ਨਹੀਂ ਦੱਸਣਾ।
ਭਾਜੀ। ਉਹ ਭੇਦ ਜਿਹੜਾ ਰਹਿ ਗਿਆ
ਹੁਣ ਕਈ ਕਹਿ ਦਿੰਦੇ ਜੀ ਇਹਨਾਂ ਆਹ ਦੇਖੋ ਇੰਨੇ RPM ਵੱਧ ਜਾਂਦੇ ਵਧਾਉਣ ਨੂੰ, ਭਾਵੇਂ ਮੋਹਰੇ ਐਡਵਾਂਸ ਕਰਕੇ ਵਧਾ ਦਿਓ।
ਹੂੰ,
ਕੁਛ ਕਰਦੇ ਹੋ, ਪਰ ਜਿਹੜੀ
ਮਸਲਾ ਉਹ ਨਹੀਂਗਾ।
ਹਾਂ,
ਮੇਨ ਸੈਟਿੰਗ ਹੈ, ਜਿੰਨਾ ਕੋਈ ਨੁਕਸਾਨ ਵੀ ਨਾ ਹੋਵੇ, ਟਰੈਕਟਰ ਵੀ ਪੂਰਾ ਕੰਮ ਕਰੇ ਨਾ।
ਅੱਛਾ
ਹੁਣ ਜਣਾ ਖਣੇ ਤੋਂ ਆਪਾਂ ਕਰਾਉਣ ਲੱਗ ਪਾਉਂਦੇ ਆ ਕੰਮ ਤਾਂ ਕੁਛ ਨਹੀਂ ਕਹਿਣਾ, ਸਪਰਿੰਗ ਨੁਕਸਾਨ ਇਹ ਆ ਬਲਾਕ ਪਾੜ ਜਾਂਦਾ ਓਵਰ ਰੇਸ ਹੋ ਗਏ।
ਨੁਕਸਾਨ। ਅੱਛਾ ਅੱਛਾ
ਚਾਕਲੀ ਨਿਕਲਦੀ ਆ, ਪਤਾ ਨਹੀਂ ਕਿੱਥੋਂ ਨਿਕਲਣੀ ਆ।
ਇਹ ਨਹੀਂ ਪਤਾ ਐਡਾ ਕੁ ਪੀਸ ਨਿਕਲਦਾ।
ਅੱਛਾ,
ਬਹੁਤਿਆਂ ਨੇ ਇਹ ਚੱਕਰਾਂ ਨੇ ਜਾਣੀ ਪੜਾਏ ਆ ਟਰੈਕਟਰ।
ਹਾਂ ਹਾਂ,
ਇੱਕ ਪੰਗਾ ਇਹ ਜਿਹੜਾ 4 ਸਿਲੰਡਰ ਹੈ ਉਹਨੂੰ ਥੋੜੀ ਮਾਰ ਵੀ ਆ ਵੀ ਜ਼ਿਆਦਾ RPM ਚੱਕਦਾ ਨਹੀਂ।
ਹੂੰ ਹੂੰ। ਅੱਛਾ, ਇਹਦਾ ਭਾਈ ਪੰਪ ਹੋ ਗਿਆ ਨਾ ਟਰੈਕਟਰ ਮਾ, ਜਿਹੜੇ ਜਿਹੜੇ ਮਰਜ਼ੀ ਟਰੈਕਟਰ ਹੋਵੇ ਪੰਪ ਮੋਡੀਫਾਈ ਹੋ ਸਕਦਾ ਤਸੱਲੀ ਨਾਲ ਹੈ, ਸਪਰਿੰਗ ਪਾ
ਕਰ ਹੀ ਜਾਂਦਾ
ਉਹ ਬੜੇ ਨਾ
ਕੇ। ਅਗਲਾ ਇਹ ਨਾ ਸੋਚੇ ਯਾਰ ਖਰੇ ਫਾਰਮ ਦਾ ਹੀ ਕਰਦੇ ਆ, ਬਸ ਇੱਕ ਵੀਡੀਓ 'ਚ ਆਪਾਂ ਫਾਰਮ ਹੀ ਦਿਖਾਉਂਦੇ ਰਹਿੰਦੇ ਨਾ।
ਨਹੀਂ ਨਹੀਂ, ਉਹ ਹੁੰਦਾ ਹੀ
ਫਾਰਮ
ਹਾਂ
ਫਾਰਮ ਆ।
ਨਹੀਂ, ਆਪਾਂ ਤਾਂ ਸਾਰੇ ਹੀ ਆ ਜਿੰਨੇ ਵੀ
ਸਾਰਿਆਂ ਦਾ ਕਰਦੇ ਭਾਜੀ।
ਚੱਕਰ ਇਹ ਭਾਈ ਜਿਹੜਾ ਚੋਕ ਤੋਂ ਬੰਦ ਹੁੰਦੇ ਆ ਮੈਕੋ ਪੰਪ, ਉਹ ਸਾਰਿਆਂ ਦੇ ਇਹ ਹੁੰਦਾ ਜਾਣੀ ਕਿ।
ਹੂੰ
ਸਾਰਿਆਂ ਦਾ ਇਹੀ ਹੁੰਦਾ, ਕੋਈ ਕੁਛ ਕਰੀ ਜਾਂਦਾ, ਕੋਈ ਕੁਛ ਕਰੀ ਜਾਂਦਾ ਨਾ।
ਹਾਂ
ਹਾਂ,
ਕੋਈ ਆ ਵੀ 10,000 ਦੇ ਦਿਓ, 20 ਦੇ ਦਿਓ।
20 ਦੇ ਦਿਓ।
ਕਿਸੇ ਨੇ 16,000 ਵੀ, ਇੱਕ ਮੁੰਡਾ ਆਇਆ ਇੱਥੇ, ਕਹਿੰਦਾ ਯਾਰ ਹਾਂ ਭਾਜੀ, ਕਹਿੰਦਾ ਯਾਰ ਸਪਰਿੰਗ ਪਾਇਆ ਸੈੱਟ ਕੀਤਾ 16,000 ਰੁਪਇਆ।
ਆਪਾਂ ਇਹਦਾ ਪੰਪ ਦਾ
ਮੁੜ ਕੇ ਆਪਾਂ ਫੇਰ ਉਹਦਾ ਕੱਢਿਆ ਸੀ
ਹਾਂ
ਕਿੰਨੇ ਕੁ ਚ ਪੈਂਦਾ ਉਹਦਾ
ਪੱਟੀ ਵਾਲੇ ਦਾ ਆਪਣਾ ਕੱਢਿਆ ਨਹੀਂ।
ਨਹੀਂ ਨਹੀਂ, ਆਹੋ
ਕਿੰਨਾ ਕੁ ਖਰਚਾ ਵੈਸੇ ਆਉਣਾ, ਕਿੰਨਾ ਕੁ ਚਾਹੀਦਾ ਖਰਚਾ?
ਉੱਦਾਂ ਅਸੀਂ ਭਾਜੀ ਆਪਾਂ ਕਿਸੇ ਦਾ ਤਾਂ ਨਹੀਂ ਪਤਾ ਆਪਣਾ।
ਜੇ ਭਾਜੀ ਤੁਹਾਨੂੰ ਦੱਸਦੇ ਆ ਦੁਕਾਨ ਤੇ ਆ 4000 ਰੁਪਈਆ, ਜੇ ਉੱਥੇ ਜਾ ਕੇ 4 ਦਾ ਕੋਈ 3 ਵੀ ਕਾਲੀ ਦਾ ਚਾਰ, ਜੇ ਬੰਦਾ ਪੁਰਾਣਾ ਆ।
ਹਾਂ, ਅੱਛਾ,
ਜੇ ਕਿਤੇ ਜਾ ਕੇ ਕਹੋ ਫਿਰ 6-7 ਹਜ਼ਾਰ ਰੁਪਈਆ, ਕਿਉਂਕਿ ਲੋਕੀ ਕਹਿੰਦੇ ਵੀ ਚੀਜ਼ ਉਨਾ, ਪਰ ਇੰਨਾ ਕੰਮ ਛੱਡ ਕੇ ਜਾਣਾ ਪੈਂਦਾ ਜਿਹੜਾ ਵੀ ਜਾਂਦਾ।
ਦੇਖ ਲਓ ਤੁਸੀਂ, ਦੇਖ ਲਓ ਨਾ, ਕੰਮ ਛੱਡ
ਹਾਂ
ਹੁਣ ਇੱਕ ਬੰਦੇ ਨੇ ਇੱਥੇ ਕਿੰਨੇ ਕੰਮ ਨਿਬੇੜਨੇ, ਸਪਰਿੰਗ ਪਾ ਕੇ ਤੁਰ ਪਾਣਾ,
ਕੇ।
ਹਾਂ, ਉਹਦੇ ਮਰੀਜ਼ ਥੋੜੇ ਆ ਯਾਰ ਹੈ, ਉਹ ਤਾਂ ਸ਼ੁਰੂ ਹੋ ਜਾਂਦੇ ਆ।
ਸਾਵੇਂ ਗਏ 2 ਘੰਟੇ ਬਰਬਾਦ ਹੋ ਗਏ।
ਇਹ ਤਾਂ ਬਾਹਰ ਇੱਕ ਤਾਂ ਹੁੰਦਾ ਨਾ ਕਿ ਹਸਪਤਾਲ ਦੇ ਅੰਦਰ ਅੰਦਰ ਮਰੀਜ਼ ਹੁੰਦੇ ਆ, ਤਾਂ ਬਾਹਰ ਵੀ ਮੁੜਕ ਹੀ ਜਾਂਦੇ ਆ।
ਹਾਂ ਨਹੀਂ, ਇਹ ਹਜੇ ਦੂਜੇ 'ਚ ਵੀ ਆ, ਸ਼ੈੱਡ 'ਚ ਵੀ ਪਏ ਆ ਹਜੇ ਮਰੀਜ਼।
ਹਾਂ, ਅੱਛਾ, ਹੋਰ ਸ਼ੈੱਡ 'ਚ ਵੀ ਖੜੇ ਆ ਹੈ।
ਹਾਂ
ਆਹਾ, ਸੱਚ ਸਟਾਰਟ ਤਾਂ ਕੀਤਾ ਨਹੀਂ ਬਾਈ ਹੈ।
ਚਲ
ਕਰੋ ਸਟਾਰਟ ਕਰਨੀ ਨਾ
ਬਹਿ ਜਾ ਬਹਿ ਜਾ
ਨਹੀਂ ਭਾਜੀ ਕਰੋ ਸ਼ੌਂਕੀ ਸ਼ੌਂਕੀ
ਨਹੀਂ
ਸ਼ੌਂਕੀ ਬਾਈ ਜੀ, ਸ਼ੌਂਕੀ ਪਟਾਕੇ
ਪਟਾਕਿਆਂ ਵਾਲਾ।
ਨਹੀਂ ਯਾਰ,
ਵਾਲਾ ਬਾਈ ਕਿੱਥੇ ਗਿਆ? ਆ ਜਾ ਆ ਜਾ ਬਾਈ, ਸਟਾਰਟ ਤਾਂ ਕਰ ਟਰੈਕਟਰ ਹੈ।
ਆਜਾ ਪਟਾਕੇ ਆਈ ਸ਼ੌਂਕੀ, ਹੁਣ ਤਾਰਾਂ ਲਾਈਆਂ ਜੋੜ ਲਾ ਲੈ ਲਾ।
ਉਹ ਸ਼ੌਂਕੀ ਚਾਰਜਿੰਗ ਤੇ ਲੱਗ। ਆ ਜਾ ਆ ਜਾ ਹੈ ਸ਼ੌਂਕੀ ਮੇਰੇ, ਕਰੀ ਤਾਂ ਸਟਾਰਟ ਯਾਰ ਟਰੈਕਟਰ।
ਲੋਕਾਂ ਨੇ ਕਹਿਣਾ ਕਹਿੰਦੀ ਪੂਛ ਲਵਾ ਲਈ ਆ, ਲਾ ਦੇ।
ਹਾਂ ਸੱਚ, ਇਹ ਚੱਲੇ ਵਿਆਹ ਤੇ ਤਾਂ ਤਿਆਰ ਹੋਏ ਫਿਰਦੇ ਅੱਜ ਇੰਨੇ ਹੈ।
ਆ ਉਦਾਂ ਦਾ ਹਾਲਾਤ ਸਾਡੇ ਵਾਲੀ ਆ ਇਹਨਾਂ ਦੇ ਵੀ।
ਹਾਂ
ਹਾਂ
ਠੀਕ ਆ।
ਇਹਦਾ ਫਾਰਮ ਬਣ ਗਿਆ ਹੈ।
ਪੂਰਾ ਪੂਰਾ,
ਹਾਂ,
ਪਰ ਚਲਾਵਾ ਫੋੜ ਵਾਲਾ ਹੀ ਆ, ਹਲਕਾ ਜਿਹਾ ਰਿਆਲਾ ਰਿਆਲਾ ਜਿਹਾ, ਤੁਸੀਂ ਚਲਾਇਆ ਹੀ ਆ।
ਚਲਾਵਾ ਫੋੜ ਵਾਲਾ ਹੀ ਆ। ਮੈਂ ਚਲਾ ਕੇ ਆਇਆ, ਚਲਾਵਾ ਤਾਂ ਵਾਕਈ ਫੋੜ ਵਾਲਾ ਹੀ ਆ।
ਵਾਹੀ ਦਿਖਾਉਣਾ ਸੀ ਅੱਜ, ਪਟਾਕੇ ਹੈ ਨਹੀਂ ਗੇ। ਇਹ ਖਰਾ ਬਣਿਆ ਐ ਸਿਰ ਦੇਖਿਆ ਕਿੱਦਾਂ ਮਾਰਦਾ ਮੈਂ
ਹਾਂ
ਉਹ ਮੈਨੂੰ ਲੱਗਦਾ ਸਵਾਦ ਜਿਹਾ ਨਹੀਂ ਆਇਆ, ਇਹ ਕਰੀ ਜਾਂਦਾ ਵਾ।
ਹਾਂ, ਮੈਂ ਦੇਖਿਆ ਪੂਰਾ ਚਸਕਾ ਲਈ ਜਾਂਦਾ।
ਆ ਸਵਾਦ ਨਹੀਂ ਆਇਆ ਹੈ,
ਤੇ ਤੈਨੂੰ ਨਹੀਂ ਪਤਾ ਵੀ ਪਟਾਕੇ ਨਹੀਂ ਵੱਜਦੇ।
ਉਹਨੇ ਇਹੀ ਸੋਚਿਆ ਹੋਣਾ ਕਿ ਪਟਾਕੇ ਵੱਜਣੇ ਆ।
ਹਾਂ ਹਾਂ ਤੇ ਹਾਂ, ਨਵਾਂ ਹੀ ਇੰਜਣ ਕਰਕੇ ਉਹਨੀ ਪਟਾਕੇ ਵਜਾ ਦਈਏ।
ਪੜਾਕੇ ਨਹੀਂ। ਆਹਾ, ਇਹ ਪੜਾਕੇ ਨਹੀਂ ਪਏ। ਆਹੋ ਮਾਤਾ ਮੈਂ ਆ ਬਾਈ, ਹੁਣ ਟਰੈਕਟਰ ਹੋ ਗਏ ਗਿਣਤੀ 'ਚ ਵੱਧ ਹੈ ਉਰੇ,
ਹਾਂ।
ਹਾਂਜੀ, ਪਰਿਵਾਰ ਵੱਧ ਗਿਆ।
ਤੇ ਹੁਣ ਜੇ ਮੰਨ ਪਰਿਵਾਰ ਗਿਆ ਵੱਧ ਭਾਈ ਹੈ, ਹੁਣ ਜੇ ਮੰਨ ਲਓ ਕਿਸੇ ਨੇ ਆਉਣਾ, ਹੁਣ ਕਿੰਨਾ ਕੁ ਟਾਈਮ ਦੇਣਾ ਅਗਲੇ ਬੰਦੇ ਨੂੰ ਟਰੈਕਟਰ ਖੜਾ ਕਰਕੇ ਜਾਣਾ ਜੇ?
ਫੋਨ ਤੇ ਭਾਜੀ।
ਫੋਨ ਤੇ ਭਾਜੀ ਉਸ ਵੇਲੇ ਇੱਕ ਤਾਂ ਟਾਈਮ ਦੀ ਗੱਲ ਇਦਾਂ ਆ, ਅਗਲੇ ਦਾ ਵੀ ਕੰਮ ਦੇਖਣਾ ਪੈਂਦਾ ਕਿੰਨਾ ਕੁ ਕੰਮ ਹੈ ਹਨਾ।
ਹਾਂ ਹੂੰ ਹੂੰ
ਕਈ ਵੇਲੇ ਇੱਦਾਂ ਹੁੰਦਾ ਕੋਈ ਪੰਪ ਵਾਲਾ, ਉਹਦਾ ਚਲੋ 2 ਘੰਟੇ ਟਾਈਮ ਦੇ ਦੇਣਾ ਅਗਲੇ ਨੂੰ, ਸੱਦਣਾ ਹੀ ਉਸ ਵੇਲੇ ਆਪਾਂ, ਠੀਕ ਹੈ।
ਹੂੰ ਹੂੰ
ਪਰ ਰਸ਼ ਤਾਂ ਤੁਸੀਂ ਦੇਖ ਲਿਆ, ਰਸ਼ ਠੀਕ ਆ ਨਾ ਭਾਜੀ।
ਬਹੁਤ ਜ਼ਿਆਦਾ ਹੋ ਜਾਂਦਾ ਹੈ। ਹਾਂ
ਹਾਂ, ਆਪਾਂ ਕਿਹੜਾ ਕਿਸੇ ਨੂੰ ਇੱਦਾਂ ਖਰਾਬ ਕਰਨ ਵਾਲਾ ਕੰਮ ਨਹੀਂ ਰੱਖਣਾ, ਠੀਕ ਹੈ ਨਾ ਜੀ।
ਹਾਂ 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 ਹਾਂ। ਹੂੰ ਹੁਣ ਕਿਹਦਾ ਫੋਨ ਆਈ ਜਾਂਦਾ ਹੈ?
ਹਾਂ
ਉਹ ਭਾਈ ਇਹ ਫੋਨ ਹੀ ਉਦਾਂ ਦਾ ਸਾਲਾ, ਪਹਿਲਾਂ ਤਾਂ ਲੱਭਣਾ ਪੈਂਦਾ।
ਆਹੋ, ਬਾਕੀ ਐ ਮਿੱਤਰੋ ਦੇਖੋ, ਜਿਹਨੇ ਵੀ ਗੱਲ ਕਰਨੀ ਆ ਨੰਬਰ ਸਕਰੀਨ ਤੇ ਦੇਤੇ ਆ,
ਜੋਤ ਦਾ ਟਰਾਲੀ ਲੈ ਕੇ ਆਇਆ ਹੁਣ ਚੱਕ।
ਹਾਂਜੀ
ਫੋਨ ਕਰ ਲਿਓ, ਠੀਕ ਆ। ਕੰਮ ਕਰਾਉਣਾ ਆ, ਆਹ ਕਾਲਾ ਵੀਰਾ, ਠੀਕ ਆ, ਉਹ ਤਲਜਿੰਦਰ ਵੀਰਾ, ਕਾਲਾ ਤਲਜਿੰਦਰ।
ਹਾਂਜੀ। ਨਹੀਂ ਹਾਂ, ਇਸ ਗੱਲ ਦਾ ਬਹੁਤ ਫਰਕ ਪੈ ਗਿਆ, ਤੁਸੀਂ ਦੱਸਦੇ ਕਰਕੇ ਫਰਕ ਪੈ ਗਿਆ।
ਹਾਂ
ਨਹੀਂ ਤਾਂ ਕਈ ਮੈਨੂੰ ਉਹ ਤਲਜਿੰਦਰ ਭਾਈ ਕਾਲੇ ਦਾ ਨੰਬਰ ਦੇ, ਮੈਂ ਚੱਕ ਕੇ ਤਲਜਿੰਦਰ ਦਾ ਦੇ ਦਿੰਦਾ ਹੁੰਦਾ ਸੀ, ਠੀਕ ਹੈ ਕਰੀ ਜਾਂਦਾ।
ਹਾਂ, ਮੈਂ ਉਲਟ।
ਹਾਂ, ਆਹ ਕਾਲਾ ਵੀਰਾ, ਆਹ ਤਲਜਿੰਦਰ ਵੀਰਾ, ਠੀਕ ਆ।
ਤੇ ਹਾਂ
ਤੇ ਨੰਬਰ ਦੇਤੇ ਆ, ਆਈਡੀ ਤਲਜਿੰਦਰ ਦੀ ਦਿੱਤੀ ਆ, ਨੰਬਰ ਵੀਰੇ ਦਾ ਦਿੱਤਾ ਆ, ਫੋਲੋ ਕਰ ਲਿਓ, ਫੋਨ ਕਰ ਲਿਓ, ਜੋ ਵੀ ਹੁੰਦਾ ਕਰ ਲਿਓ।
ਹੂੰ
ਤਾਂ ਬਾਕੀ ਆਸ ਕਰਦੇ ਭਾਈ ਵੀਡੀਓ ਤੁਹਾਡੇ ਕੰਮ ਆਊਗੀ, ਬਾਈ ਦੇ ਵੀ ਕੰਮ ਆਊਗੀ ਹੈ।
ਹਾਂ,
ਹਾਂਜੀ
ਤੇ ਤੁਹਾਡਾ ਸਾਰਿਆਂ ਦਾ ਬਾਈ ਤੇ ਤੁਹਾਡਾ ਵੀ ਸਾਰਿਆਂ ਦਾ, ਬੰਦੇ ਬਹੁਤ ਇਕੱਠੇ ਹੋਏ ਆ,
ਬਹੁਤ ਬਹੁਤ
ਹੂੰ
ਤੇ ਧੰਨਵਾਦ ਜੀ ਹੈ।
ਧੰਨਵਾਦ।
ਹਾਂਜੀ ਓਕੇ।
ਹਾਂ ਧੰਨਵਾਦ ਹੋ ਗਿਆ, ਚਲੋ ਬਣ ਗਈ ਬਣ ਗਈ।